ਲਾ ਕੇ ਨਾਲ ਤੇ ਸਮਾਨ ਕੱਢ ਕੇ ਜ਼ਿਮੀਂਦਾਰਾਂ ਦੇ ਘਰ ਰੱਖੀ ਬੈਠੇ ਸੀ ਕੁਛ ਕੁਛ ਅਸੀਂ ਆ ਮੰਜੇ ਤੋਂ ਡਾਏ ਆ ਲਾ ਕੇ ਪੰਨਾ ਜਾ।
ਹੂੰ ਹੂੰ
ਬਸ ਆਹ ਸਾਡਾ ਹਾਲ ਆ ਜੀ, ਕੀ ਕਰੀਏ।
ਇਹ ਤਰਪਾਲ ਵੀ ਗਰੀਬੀ ਦਾ ਹਾਮੀ ਭਰਦੀ ਹੈ ਤੇ ਉਹ ਖਾਲੀ ਪਿਆ ਭੜੋਲਾ ਵੀ ਇਹ ਗੱਲ ਦੱਸਦਾ ਵੀ ਇਹ ਪਰਿਵਾਰ ਗਰੀਬ ਆ, ਤੇ ਕਮਰੇ ਦੀਆਂ ਛੱਤਾਂ ਵੀ ਦੱਸਦੀਆਂ, ਜੇ ਪੈਸੇ ਹੋਣ ਤੇ ਦਰ-ਦਰ ਭਟਕਣ ਦੀ ਲੋੜ ਨਹੀਂਗੀ। ਆ ਕੰਧਾਂ ਵੀ ਦੱਸਦੀਆਂ ਵੀ ਘਰ ਦੇ ਵਿੱਚ ਗਰੀਬੀ ਹੈਗੀ ਆ। ਘਰ ਦਾ ਗੇਟ ਡਿੱਗਿਆ ਹੋਇਆ ਵੀ ਇਹ ਗੱਲ ਦੱਸਦਾ ਕਿ ਘਰ ਦੇ ਵਿੱਚ ਗਰੀਬੀ ਹੈਗੀ ਆ, ਪਰ ਸਰਕਾਰਾਂ ਨੂੰ ਖਰੇ ਕਿਉਂ ਨਹੀਂ ਦਿਸਦੀ ਗੀ। ਕੁੱਲੀਆਂ ਦੇ ਵਿੱਚ ਸੌਂ ਕੇ ਜਿਹੜੀ ਨੀਂਦ ਆ ਕੇ ਤੁਹਾਨੂੰ ਬਾਸੀਸਾਂ ਦਿੰਦੇ ਆ ਨਾ, ਉਹ ਬਾਸੀਸਾਂ ਬਹੁਤ ਭੈੜੀਆਂ ਹੁੰਦੀਆਂ, ਉਹ ਰਾਜ ਭਾਗ ਦੀ ਗੱਦੀ ਤੋਂ ਬੜੀ ਛੇਤੀ ਲਾਹ ਕੇ ਲਾਂਭੇ ਮਾਰਦੀਆਂ। ਕਮਰੇ ਆਉਂਦੇ ਹੁੰਦੇ ਆ ਤੁਹਾਡੇ ਮਹਿਕਮੇ ਚ ਨਰੇਗਾ ਦੇ ਅਧੀਨ, ਉਹ ਆਏ ਪਏ ਆ ਲਿਸਟ 'ਚ?
ਹਾਂਜੀ।
ਕੀ ਹਿਸਾਬ ਕਿਤਾਬ ਇਹਨਾਂ ਦਾ? ਕਿਤੇ
ਨਹੀਂ ਜੀ, ਨਹੀਂ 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 ਜੀ, ਨਹੀਂ। ਡੀਸੀ ਸਾਹਿਬ ਨੂੰ ਜਾ ਕੇ ਦਰਖਾਸਤ ਦਿਓ।
ਆਏ ਨਹੀਂ ਗੇ?
ਮੰਡੇ ਵੇਖਾਂਗੇ, ਮੰਡੇ ਚੈੱਕ ਕਰਾ ਦਾਂਗੇ ਜੇ ਕੋਈ ਲਿਸਟ ਤੇ ਹੈਗਾ ਨਾ ਇਹਨਾਂ ਦਾ।
ਸ਼ਮਿੰਦਰ ਆਈ ਹੁਣ ਨਰੇਗਾ ਦਾ, ਉਹਨਾਂ ਨੂੰ ਵੀ ਫੋਟੋਆਂ ਪਾਈਆਂ ਸੀ।
ਅੱਛਾ, ਹਾਂ,
ਅਸੀਂ ਕਿਹਾ ਵੀ ਇਸ ਤਰ੍ਹਾਂ ਕਰਕੇ ਸਾਡੇ ਕਮਰੇ ਡਿੱਗਣ ਵਾਲੇ ਆ।
ਉਹਨਾਂ ਨੂੰ ਮੈਂ ਹੁਣ ਫੋਨ ਲਾਇਆ ਤੇ ਉਹ ਕਹਿੰਦੇ ਕਿ ਸੋਮਵਾਰ ਲਿਸਟ ਵੇਖਾਂਗੇ, ਆ ਜਾਓ ਚੈੱਕ ਕਰ ਲਾਂਗੇ।
ਲਿਸਟ ਉਹਨਾਂ ਨੂੰ ਪਤਾ ਜੀ ਬਾਰਾਂ ਕਮਰਿਆਂ ਦੀ ਹੈਗੀ ਆ ਇਹਦੇ।
ਉਹਦੇ 'ਚ ਇਹ ਪਰਿਵਾਰ ਦਾ ਕਮਰਾ ਹੈ?
ਹਾਂ, ਇਹ ਪਰਿਵਾਰ ਦਾ ਵਿਆਹ ਹੈ ਆ, ਮਾਤਾ ਦੇ ਨਾਂ ਤੇ ਕਮਰਾ ਜੀ।
ਅੱਛਾ, ਸੋਮਵਾਰ ਤੱਕ ਤਾਂ ਭਾਵੇਂ ਸਾਰਾ ਘਰ ਮਰ ਜਾਏ, ਸੋਮਵਾਰ ਪਤਾ ਲੱਗੂਗਾ ਜੀ।
ਕਹਿਣਾ ਸਾਨੂੰ ਢਾਈ ਸਾਲ ਹੋ ਗਏ ਇਹਨਾਂ ਕੋਲ ਜਾਂਦਿਆਂ ਨੂੰ, ਸਿਰਫ ਸਾਡੇ ਇੱਕ ਕਮਰਾ ਆਇਆ, ਮਗਰੋਂ ਕਹਿੰਦੇ ਆਏ ਹੀ ਨਹੀਂ, ਆਏ ਹੀ ਨਹੀਂ, ਆਏ ਹੀ ਨਹੀਂ।
ਹਾਂ, ਵੀ ਆਹ ਘਰ ਦੇ ਹਾਲਾਤ ਹੈਗੇ ਨੇ, ਆ ਵੀ ਸਾਰਾ ਚੋਈ ਜਾਂਦਾ ਪਰਿਵਾਰ ਸਾਰਾ ਇਹਦੇ ਛੱਤ ਦੇ ਥੱਲੇ। ਉਦੋਂ ਮੀਂਹ ਦੇ ਵਿੱਚੋਂ ਮਸਾਂ ਬਚਿਆ, ਸੁਬਾਹ ਵਾਲਾ ਮੀਂਹ ਸੀ ਤਾਂ ਕਰਕੇ, ਹੋ ਸਕਦਾ ਰਾਤ ਨੂੰ ਆਉਂਦਾ ਤੇ ਇਹ ਖਬਰ ਜਿਹੜੀ ਹੋਰ ਤਰ੍ਹਾਂ ਦੀ ਹੁੰਦੀ।
ਪੰਦਰਾਂ ਸਾਲ ਹੋ ਗਏ ਲਿਸਟ 'ਚ ਨਾ ਆਉਂਦਾ, ਨਾ ਆਖ ਦਿੰਦੇ ਤੁਹਾਡੇ ਕਮਰੇ ਆਏ ਆ, ਆਉਂਦਾ ਨਹੀਂ ਕੋਈ ਵੀ।
ਹਾਂ, ਪੰਨੇ ਦੇ ਥੱਲੇ ਬੈਠੇ ਆ, ਜੋ ਝੱਖੜ ਆ ਗਿਆ ਇਹਦਾ ਕੋਈ ਪਤਾ ਨਹੀਂ ਕਦੋਂ ਉੱਡ ਜਾਣਾ। ਛੱਤ ਦੇ ਅੰਦਰ ਜਾਂਦੇ ਆ, ਥੱਲੇ ਆ ਕੇ ਮਰ ਜਾਣਗੇ। ਉਹ ਕਹਿੰਦੇ ਸੋਮਵਾਰ ਆਓ।
ਘੱਟ ਤੋਂ ਘੱਟ ਇਸ ਗੱਲ ਨੂੰ ਵੀਹ ਸਾਲ ਹੋ ਗਏ ਆ, ਲਿਖ ਕੇ ਲੈ ਜਾਂਦੇ, ਕਦੇ ਕੁਛ ਲੈ ਗਏ, ਕਦੇ ਕੁਛ ਲੈ ਗਏ, ਪਰ ਅੱਜ ਤੱਕ ਪੈਸਾ ਨਹੀਂ ਆਇਆ ਉਹ।
ਅੱਛਾ, ਮੀਂਹ ਦਾ ਮੌਸਮ ਬਹੁਤਿਆਂ ਲਈ ਵਰਦਾਨ, ਕਿਉਂਕਿ ਔੜ ਬਹੁਤ ਜ਼ਿਆਦਾ ਸੀਗੀ। ਪੰਜਾਬ ਦੇ ਵਿੱਚ ਝੋਨੇ ਦਾ ਸੀਜ਼ਨ ਚੱਲਦਾ ਤੇ ਮੀਂਹ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ, ਤੇ ਕਈਆਂ ਲਈ ਮੁਸੀਬਤ ਵੀ ਬਣ ਜਾਂਦਾ ਹੈ। ਕਿਸੇ ਤਰ੍ਹਾਂ ਦੀ ਕਹਾਣੀ ਬਾਰਿਸ਼ ਦੇ ਵਿੱਚ ਵਾਪਰੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਨਾਲ ਸੰਬੰਧਿਤ ਪਿੰਡ ਸੋਹਣੇ ਵਾਲੇ ਤੋਂ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੇ ਹਾਂ ਕਿ ਇੱਥੇ ਮੀਂਹ ਪੈਣ ਨਾਲ ਜਿਹੜਾ ਘਰ ਜਿਹੜਾ ਉਹ ਡਿੱਗ ਪਿਆ, ਗਰੀਬ ਪਰਿਵਾਰ ਆ। ਤੇ ਕੀ ਗੱਲ ਹੈਗੀ, ਆਪਾਂ ਗੱਲਬਾਤ ਸਾਰੀ ਕਰਨ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਕਮਰਿਆਂ ਦੇ ਥੋੜੇ ਜਿਹੇ ਤੁਹਾਨੂੰ ਹਾਲਾਤ ਵਿਖਾ ਦਿੰਨੇ ਆ। ਇਹ ਹੈਗੇ ਇਹਨਾਂ ਦੇ ਕਮਰੇ ਘਰ ਦੇ। ਇੱਥੇ ਪੂਰਾ ਜਦੋਂ ਬਾਰਿਸ਼ ਹੋਈ ਤੇ ਪਾਣੀ ਭਰਿਆ ਰਿਹਾ। ਇਹ ਕੰਧਾਂ ਪਿਛਲੇ ਪਾਸੋਂ ਡਿੱਗੀਆਂ ਹੋਈਆਂ ਨਜ਼ਰ ਆ ਰਹੀਆਂ, ਉੱਤੇ ਕਾਨਿਆਂ ਦੀ ਉਹ ਸਿਰਕੀ ਜੀ ਹੈਗੀ ਆ, ਬੱਤੇ ਸਾਰੇ ਟੁੱਟੇ ਹੋਏ ਨੇ, ਸਾਰੀ ਚੋ ਚੋ ਕੇ ਛੱਤ ਜਿਹੜੀ ਆ ਉਹ ਵਿੱਚ ਵਗੀ ਹੋਈ ਆ। ਇਹ ਜਿਹੜੀਆਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਪੂਰਾ ਅੰਦਾਜ਼ਾ ਲੱਗ ਸਕਦਾ ਕਿ ਕੱਚੀਆਂ ਕੰਧਾਂ ਨੇ, ਪੂਰਾ ਪਿਓਰ ਗਰੀਬ ਪਰਿਵਾਰ ਜਿਹਨੂੰ ਕਹਿ ਦਿੰਦੇ ਆ, ਉਹਦੇ ਵਿੱਚ ਦੀ ਪਾਣੀ ਆਇਆ, ਪਿੱਛੋਂ ਪਤਾ ਨਹੀਂ ਕਿਹੜੇ ਹਿਸਾਬ ਨਾਲ ਆਇਆ, ਉਹਦੇ ਵਿੱਚ ਦੀ ਪਾਣੀ ਲੰਘਦਾ ਰਿਹਾ, ਉਹ ਕੰਧ ਡਿੱਗ ਪਈ। ਉੱਤਲੇ ਪਾਸੋਂ ਬਾਹਲੀਆਂ ਥਾਵਾਂ ਤੇ ਜਿਹੜੇ ਬਾਲੇ ਡਿੱਗੇ ਹੋਏ ਨੇ, ਟੁੱਟੇ ਹੋਏ ਨੇ, ਨਜ਼ਰ ਆ ਰਹੇ ਨੇ। ਕਦੋਂ ਵੀ ਛੱਤ ਜਿਹੜੀ ਆ ਉਹ ਥੱਲੇ ਡਿੱਗ ਸਕਦੀ। ਤੇ ਹੋਰ ਦੂਜੇ ਵੀ ਕਮਰੇ ਤੁਹਾਨੂੰ ਦਿਖਾ ਦਈਏ ਪਹਿਲਾਂ, ਫਿਰ ਆਪਾਂ ਗੱਲਬਾਤ ਕਰਦੇ ਹਾਂ। ਇਹ ਆ ਜੀ ਇਹਨਾਂ ਦਾ ਦੂਜਾ ਕਮਰਾ। ਇਹਦੇ ਤੇ ਵੀ ਇਹ ਸਫੈਦੇ ਦੀਆਂ ਸੋਟੀਆਂ ਸਾਟੀਆਂ ਪਾ ਕੇ ਤੇ ਕਾਨੇ ਠੱਲੇ ਹੋਏ ਨੇ, ਪਰ ਫਿਰ ਵੀ ਇਹ ਚੋਂਦੀ ਆ। ਉੱਥੋਂ ਅੰਦਾਜ਼ਾ ਲਾ ਲਓ ਤੁਸੀਂ ਕਿ ਕਿਵੇਂ ਚੋਂਦੀ ਆ। ਆਹ ਸਾਰੀਆਂ ਬੁਰਜੀਆਂ ਵਰਜੀਆਂ ਕਰਕੇ ਜਿਹੜਾ ਉਹ ਘਰ ਠੱਲਿਆ ਹੋਇਆ। ਸਰਕਾਰ ਦੇ ਵੱਲੋਂ ਕਮਰੇ ਦਿੱਤੇ ਜਾਂਦੇ ਨੇ, ਘਰ ਪਾ ਕੇ ਦਿੱਤੇ ਜਾਂਦੇ ਨੇ ਨਰੇਗਾ 'ਚ ਜਾਂ ਜਿਹੜੇ ਵੀ ਸਕੀਮਾਂ ਤਹਿਤ ਜਿਹੜੇ ਘਰ ਪਾਏ ਜਾਂਦੇ ਆਮ ਆ, ਪਰ ਇਹਨਾਂ ਦਾ ਘਰ ਕਿਉਂ ਨਹੀਂ ਪਿਆ, ਆਪਾਂ ਉਹ ਵੀ ਗੱਲਬਾਤ ਕਰਾਂਗੇ। ਸਾਰਾ ਪਿੰਡ ਨਿਵਾਸੀ ਵੀ ਹੈ ਤੇ ਮਾਤਾ ਵੀ ਮੌਜੂਦ ਆ। ਮਾਤਾ, ਤੁਹਾਡਾ ਘਰ ਹੈ?
ਹਾਂਜੀ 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 ਹਾਂਜੀ।
ਕੀ ਗੱਲ, ਕਮਰੇ ਕੁਮਰੇ ਕਿਵੇਂ ਡਿੱਗ ਪਏ?
ਕਮਰੇ ਡਿੱਗੇ ਜੀ, ਮੀਂਹ ਮੂੰਹ ਨਾਲ ਡਿੱਗੇ ਆ।
ਹਾਂ।
ਤੇ ਮੁੜ ਕੇ ਸਾਡੀ ਕੋਈ ਸੁਣਾਈ ਨਹੀਂ ਹੋਈ।
ਮੀਂਹ ਨਾਲ ਆ ਜਿਹੜਾ ਹੁਣ ਮੀਂਹ ਆਇਆ?
ਹਾਂ, ਪਹਿਲਾਂ ਦੇ ਵੀ ਡਿੱਗੇ ਸੀ ਤੇ ਹੁਣ ਹੁਣ ਤਾਂ ਜਮਾਂ ਡਿੱਗ ਪਏ।
ਅੱਛਾ।
ਹੁਣ ਤਾਂ ਜਮਾਂ ਡਿੱਗ ਪਏ ਫਿਰ ਨਾ।
ਅੱਛਾ।
ਅੱਗੇ ਕੰਧਾਂ ਪਾਟੀਆਂ ਸੀ, ਹੁਣ ਜਮਾਂ ਡਿੱਗ ਪਈਆਂ।
ਰਹਿੰਦੇ ਕਿੱਥੇ ਜੇ ਹੁਣ?
ਅਸੀਂ ਤਾਂ ਜੀ ਆਪ ਪਾਇਆ ਹੈਗਾ, ਪੰਨਾ ਲਾਇਆ ਜੀ।
ਆਹ ਆ ਪੰਨੇ ਥੱਲੇ ਰਹਿੰਦੇ ਜੇ?
ਹਾਂਜੀ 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 ਹਾਂਜੀ।
ਸਾਰਾ ਪਰਿਵਾਰ? ਅੱਛਾ।
ਅਸੀਂ ਅਸੀਂ ਘਰ ਦੇ ਜੀ ਤਿੰਨ ਆ।
ਹਾਂ।
ਇੱਕ ਨਿੱਕਾ ਜਿਹਾ ਮੇਰਾ ਪੋਤਰਾ।
ਅੱਛਾ।
ਤੇ ਬਹੂ ਵੀ ਕੋਠੇ ਡਿੱਗਣੇ ਕਾਰਨ ਹੀ ਉਹ ਜਾਂਦੀ ਰਹੀ ਇਹਦੀ ਬਹੂ।
ਅੱਛਾ।
ਤੇ ਮੁੜ ਕੇ ਸਾਥੋਂ ਵੀ ਵੀ ਨਹੀਂ ਪਰਿਵਾਰ, ਤੈਨੂੰ ਪਤਾ ਹੀ ਨਹੀਂ, ਗਰੀਬੀ ਬਾਹਲੀ ਸੀ ਤੇ ਨਹੀਂ ਪਏ ਤੇ ਉਹ ਪੇਕੀ ਬੈਠੀ ਹੈ। ਦੋ ਜਵਾਕ ਉਹ ਲੈ ਕੇ ਬੈਠੀ, ਇੱਕ ਮੇਰੇ ਕੋਲ ਪੋਤਰਾ।
ਅੱਛਾ।
ਹਾਂਜੀ।
ਤੇ ਆ ਹੁਣ ਬਾਰਿਸ਼ ਚਾਹੀਦੀ ਥੱਲੇ ਰਾਤ ਕੱਢਦੇ ਜੇ ਤੁਸੀਂ?
ਤੇ ਹਾਂਜੀ, ਇਸੇ ਥੱਲੇ ਦਾ ਕੱਢ ਕੱਢਦੇ ਰਾਤ ਅਸੀਂ।
ਅੱਛਾ।
ਅਸੀਂ ਤਾਂ ਬਹੁਤ ਗਰੀਬ, ਅਸੀਂ ਤਾਂ ਮਿੰਨਤਾਂ ਕਰ ਕਰਕੇ ਵੀ ਸਾਰੇ ਹਿਸਾਬ ਨਾਲ ਪਿੰਡ ਦੀਆਂ ਤੇ ਅਸੀਂ ਬਹਿ ਗਏ ਹੁਣ।
ਹੂੰ
ਤੇ ਆ ਸਾਡਾ ਹੁਣ ਪਰਸੋਂ ਚੌਥੇ ਆ ਜਵਾਕਾਂ ਜੁਕਾਂ ਨੂੰ ਲਾ ਕੇ, ਮੁੰਡਿਆਂ ਨੂੰ ਲਾ ਕੇ ਨਾਲ ਤੇ ਸਮਾਨ ਕੱਢ ਕੇ ਜ਼ਿਮੀਂਦਾਰਾਂ ਦੇ ਘਰ ਰੱਖੀ ਬੈਠੇ ਸੀ ਕੁਛ ਕੁਛ ਅਸੀਂ ਆ ਮੰਜੇ ਦੋ ਡਾਏ ਆ ਲਾ ਕੇ ਪੰਨਾ ਜਾ।
ਹੂੰ ਹੂੰ
ਬਸ ਆਹ ਸਾਡਾ ਹਾਲ ਆ ਜੀ, ਕੀ ਕਰੀਏ ਫਿਰ ਹੁਣ।
ਤੇ ਜਦੋਂ ਬਾਰਿਸ਼ ਆਈ ਉਦੋਂ ਛੱਤਾਂ ਡਿੱਗਣੀਆਂ ਸ਼ੁਰੂ ਹੋ ਗਿਆ, ਕੰਧਾਂ ਕੁੰਧਾਂ ਆਈਆਂ ਪਿੱਛੋਂ
ਹਾਂਜੀ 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 ਹਾਂਜੀ
ਹਾਂਜੀ ਹਾਂਜੀ, ਉਹਦੇ ਡਿੱਗਣੀਆਂ ਸ਼ੁਰੂ ਹੋਈਆਂ, ਉਹਦੇ ਡਿੱਗਣੀਆਂ ਸ਼ੁਰੂ ਹੋਈਆਂ।
ਹੈ?
ਤੇ ਇੱਕ ਵੱਡਾ ਮਸਲਾ ਨਾਲੀ ਦਾ ਜੀ ਨਾ- ਅੱਛਾ ਜੀ।
ਪਹਿਲਾਂ ਆਪਾਂ ਇਹਦਾ ਹੱਲ ਕਰ ਲਈ। ਅੱਛਾ।
ਤੇ ਇਹ ਉਹਦੇ ਹੋਇਆ ਜੀ ਸਾਰਾ ਜੀ।
ਅੱਛਾ।
ਪਾਣੀ ਉਧਰੋਂ ਚੜ ਕੇ ਸਾਰਾ ਇੱਧਰ ਘਰ ਨੂੰ ਮੁੜ ਪੈਂਦਾ ਜੀ।
ਹੂੰ।
ਅਗਲਾ ਪਾਸਾ ਉੱਚਾ ਹੈ।
ਪਾਣੀ ਘਰੇ ਵੜ ਜਾਂਦਾ?
ਹਾਂਜੀ, ਸਾਰਾ ਪਾਣੀ।
ਇਹ ਜਿਹੜੇ ਉਹ ਪਾਉਂਦੇ ਹੁੰਦੇ ਕਮਰੇ ਸਰਕਾਰ ਵੱਲੋਂ ਆਏ ਨਹੀਂਗੇ?
ਨਹੀਂ ਜੀ, ਉਹ ਕੋਈ ਨਹੀਂ ਆਏਗਾ ਜੀ।
ਲਿਖ ਕੇ ਲਗਾਏ ਆ?
ਹਾਂਜੀ।
ਲਿਖ ਕੇ ਲਗਾਏ ਆ।
ਹਾਂ।
ਘੱਟੋ ਘੱਟ ਚਾਰ।
ਉਹ ਜਨਾਬ ਕੋਈ ਇੱਕ ਵਾਰੀ ਲਿਖਿਆ, ਉਹ ਕੋਈ ਇੱਕ ਵਾਰੀ ਨਹੀਂ ਲਿਖਿਆ, ਬਹੁਤ ਵਾਰੀ ਲਿਖਿਆ।
ਹਾਂਜੀ। ਅੱਛਾ।
ਹੁਣ ਤਾਂ ਲਿਸਟ ਨਾ ਵੀ ਆਇਆ ਪਿਆ ਸਾਡਾ।
ਹਾਂ, ਮੈਂ ਮੌਜੂਦਾ ਮੈਂਬਰ ਵੀ ਰਿਹਾ ਉਦੋਂ ਦੇ, ਘੱਟ ਤੋਂ ਘੱਟ ਇਸ ਗੱਲ ਨੂੰ ਵੀਹ ਸਾਲ ਹੋ ਗਏ ਆ।
ਅੱਛਾ।
ਲਿਖ ਕੇ ਲੈ ਜਾਂਦੇ, ਕਦੇ ਕੁਛ ਲੈ ਗਏ, ਕਦੇ ਕੁਛ ਲੈ ਗਏ, ਪਰ ਅੱਜ ਤੱਕ ਪੈਸਾ ਨਹੀਂ ਆਇਆ ਉਹ।
ਹੂੰ।
ਇਹ ਨਹੀਂ ਪਤਾ ਵੀ ਕਿੱਥੇ ਕਿਹੜੇ ਖਾਤੇ 'ਚ ਉਹ ਸਾਡੇ ਤੋਂ ਲਿਸਟਾਂ ਬਣਾ ਕੇ ਲੈ ਜਾਂਦੇ ਆ, ਪਰ ਅਜੇ ਤੱਕ ਪੈਸਾ ਨਹੀਂ ਉਹ ਆਇਆ।
ਹੂੰ।
ਆਮ ਪਿੰਡਾਂ ਜਾ ਕੇ ਵੇਖ ਲਓ, ਸਾਰਿਆਂ ਦੇ ਕਲੋਨੀਆਂ ਬਣੀਆਂ, ਪਰ ਇੱਕ ਸੋਹਣੇ ਵਾਲਾ ਜਿਹਦੇ 'ਚ ਨਹੀਂ ਅਜੇ ਤੱਕ ਕੋਈ ਕਿਸੇ ਮੈਂਬਰ ਨੇ ਨਹੀਂ, ਕਿਸੇ ਸਰਪੰਚ ਨੇ ਨਹੀਂ ਉੱਤਾ ਕੀਤਾ।
ਹੂੰ।
ਕੋਠਾ ਵੀਰ ਜੀ ਇਹਨਾਂ ਦਾ ਆਇਆ ਸੀਗਾ, ਇਹਨਾਂ ਦਾ ਕੋਠਾ ਨਹੀਂ ਪਿਆ, ਪਿਛਲੇ ਪਾਸੇ
ਹਾਂ।
ਪਹਿਲਾਂ ਪੰਦਰਾਂ ਲਿਖੇ ਸੀ, ਮੁੜ ਕੇ ਛੇ ਸੀ ਤੋਂ ਹਜੇ ਤੱਕ ਛੇਆਂ ਚੋਂ ਇੱਕ ਕਮਰਾ ਹੀ ਪਿਆ ਆ,
ਪਵਾ ਦਿੱਤਾ ਇਹਦਾ। ਸਾਡੀ ਮਾਤਾ ਦਾ ਨਾਲ ਕੋਠਾ ਆਇਆ ਸੀ, ਇਹਦਾ ਨਹੀਂ ਪਵਾਇਆ ਕਿਸੇ ਨੇ।
ਹਾਂਜੀ।
ਸਿਰਫ ਇੱਕ ਕਮਰਾ ਹੀ ਪਿਆ ਹਜੇ।
ਕਿੰਨੇ ਘਰ ਆਏ ਸੀ?
ਛੇ ਕਮਰੇ ਆਏ ਸੀਗੇ ਪਹਿਲਾਂ ਤਾਂ ਪੰਦਰਾਂ ਸੀ, ਇੱਕ ਪਿਆ ਸਿਰਫ।
ਛੀਆਂ ਚੋਂ ਇੱਕ ਪੈ ਗਿਆ, ਪੰਜ ਰਹਿੰਦੇ ਆ।
ਹਾਂ, ਉਹ ਲਿਸਟ ਹੈਗੀ ਆ, ਪਤਾ ਨਹੀਂ ਵੀ ਕਿਹਦੇ ਕੋਲੇ ਹੈਗੀ, ਕਿਹਦੇ ਕੋਲੇ ਨਹੀਂ।
ਅੱਛਾ।
ਉਹ ਐਂ ਬਸ ਜਦੋਂ ਕੋਈ ਇਲੈਕਸ਼ਨ ਆਉਂਦਾ ਉਦੋਂ ਬਸ ਮਾੜਾ ਮੋੜ ਸੁਣਵਾਈ ਹੁੰਦੀ ਮੁੜ ਕੇ ਬਸ।
ਆ ਲੀਡਰ ਜਿਹੜੇ ਐਮਐਲਏ ਵੋਟਾਂ ਵਾਟਾਂ ਮੰਗਣ ਆਉਂਦੇ ਆ, ਕਿਸੇ ਨੇ ਨਹੀਂ ਵੇਖਿਆ ਘਰ ਤੁਹਾਡਾ?
ਕਿਸੇ ਨੇ ਨਹੀਂ ਬਸ ਮੈਂ ਨਾ ਇਸ ਪਾਸੇ ਦਾ ਖਿਆਲ ਹੀ ਨਹੀਂ ਕਿਸੇ ਦਾ,
ਨਾ ਜੀ ਨਾ ਜੀ ਨਾ ਜੀ। ਇਹ ਵੀ ਆਂਦੇ ਆ।
ਹੂੰ।
ਇਸ ਪਾਸੇ ਦਾ ਖਿਆਲ ਹੀ ਨਹੀਂ।
ਅੱਛਾ।
ਅਸੀਂ ਤਾਂ ਆਖਿਆ ਜੀ ਸਾਡੀ ਮਾਤਾ ਦਾ ਕੱਲੀ ਦਾ ਪਾ ਦਿਓ, ਸਾਨੂੰ ਤਾਂ ਭਾਵੇਂ ਨਾ ਕੁਛ ਦਿਓ,
ਕੱਲੀਆਂ ਵੋਟਾਂ ਮੰਗਣ ਦਾ ਹੀ ਖਿਆਲ ਆ।
ਹੂੰ।
ਤੇ ਕੋਈ ਨਹੀਂ ਸੁਣਦਾ ਸਾ ਇਹਦੀ।
ਆਹ ਹੁਣ ਤੁਹਾਡੇ ਸਾਹਮਣੇ ਇਹਦੇ ਚ ਦੱਸਣ ਦੀ ਵੀ ਲੋੜ ਕੋਈ
ਹੁਣ ਕੀ ਆ, ਕੋਈ ਵੇਖੀ ਜਾਂਦੇ ਆ ਤੁਸੀਂ ਆਹ ਜਵਾਕ ਜਿਹੜੇ ਸਾਂਭੀ ਹਾਂ ਕਰਲਾ ਹੀ ਹੁੰਦਾ ਘਰੇ ਇਹ।
ਆ ਜਵਾਕ ਹੈ ਨਿੱਕਾ ਜਿਹਾ, ਭਾਵੇਂ ਘਰੇ ਇਕੱਲਾ ਹੁੰਦਾ ਜਦੋਂ ਕੰਮ ਤੇ ਜਾਂਦੇ। ਅੱਛਾ।
ਹਾਂ, ਤੇ ਕੋਈ ਇਹਦੀ ਸੰਭਾਈ ਕੌਣ ਕਰੇ?
ਅਸੀਂ ਤਾਂ ਹੁਣ ਵੱਖਰੋ ਵੱਖਰੀ ਹੈਗੇ ਆ, ਆਪਦਾ ਪੂੰਜੀ ਪੂਰੀ ਕਰ ਗਏ ਕਿ ਹੁਣ ਇਹਨਾਂ ਦੀ ਕਰ ਗਏ, ਦੱਸ।
ਹੂੰ ਅੱਛਾ।
ਹਾਂ, ਤੇ ਹੁਣ ਮਾਤਾ ਵਿਚਾਰੀ ਕੱਲੀ, ਹੁਣ ਆਂਦੇ ਨੇ ਇੱਥੇ ਆ ਗਈ ਹੇਠਾਂ ਤਾਂ ਕੀ ਬਣੂਗਾ ਸਾਡਾ?
ਹੂੰ
ਹੈਂ, ਆ ਇਹਦੇ ਨਾਲ ਹੈਗਾ ਇਹ, ਊਂ ਆਂਦੇ ਹੁੰਦੇ ਉਹ ਜਾ ਹੈਗਾ ਪੀਣ ਖਾਣ ਵਾਲਾ ਬੰਦਾ ਹੈਗਾ, ਤੇ ਕੀ ਕਰੇ ਬ- ਇਹ ਉਹ ਵਿਚਾਰੀ ਕੱਲੀ ਕਰੀ ਮਾਤਾ ਕੀ ਕਰੇ ਸਾਡੀ?
ਹੂੰ ਹੂੰ
ਕੋਈ ਸੁਣਦਾ ਹੀ ਨਹੀਂ ਇਹਦੀ ਪਿੰਡ ਦੇ ਵਿੱਚ। ਵੋਟਾਂ ਵੇਲੇ ਆਉਂਦੇ ਆ, ਉਦੋਂ ਮਾਤਾ ਤੇਰਾ ਕੋਠਾ ਪਾ ਦਿਆਂਗੇ, ਉਦੋਂ ਬਾਅਦ ਕੋਈ ਸੁਣਦਾ ਹੀ ਨਹੀਂਗਾ, ਨਾ ਕੋਈ ਮੈਂਬਰ ਸੁਣਦਾ, ਨਾ ਕੋਈ ਸਰਪੰਚ ਸੁਣਦਾ।
ਹੂੰ ਹੂੰ ਹੂੰ
ਐਸ ਕੋਠੇ ਦੇ ਨਾਲ ਇਹਦਾ ਕੋਠਾ ਆਇਆ ਸੀਗਾ, ਕੋਠਾ ਪਾ ਇਹਨਾਂ ਦਾ ਪਵਾਤਾ, ਇਹਦਾ ਰਹਿ ਗਿਆ ਫੇਰ।
ਹੂੰ ਹੂੰ
ਕੋਈ ਨਹੀਂ ਸੁਣਦਾ, ਕਿਸੇ ਨੇ ਨਹੀਂ ਸੁਣੀ, ਬਹੁਤ ਬਿਲਕੀ ਇਹ।
ਬੀਬੀ ਗਏ ਸਾਰਿਆਂ ਕੋਲ ਤੁਸੀਂ?
ਹਾਂ ਹਾਂ, ਸਾਰਿਆਂ ਕੋਲ ਵਾਰੀ ਵਾਰੀ ਗਏ ਆ ਜੀ,
ਹਾਂਜੀ ਹਾਂਜੀ ਹਾਂਜੀ, ਸਾਰਾ ਕੁਝ ਜਾਗ
ਅੱਛਾ।
ਤੇ ਕੋਈ ਕਿਸੇ ਨੇ ਨਿਆਂ ਨਹੀਂ ਦਿੰਦਾ ਕੋਈ ਵੀ।
ਅੱਛਾ।
ਅੱਛਾ, ਕੁਛ ਨੀ ਗੱਲ ਨੀ ਸਾਡੀ ਸੁਣੀ।
ਹਾਂ, ਬਸ ਕਰ ਦਿੰਨੇ, ਕਰਾ ਦਿੰਨੇ, ਬਸ ਇੱਥੇ ਆ।
ਹੁਣ ਸ਼ੇਰੇ ਵਾਲੇ ਇਹਦੇ ਪੇਕੇ ਸੀਗੇ, ਉਹਨਾਂ ਨੇ ਕਿਹਾ ਸੀ ਤੇਰਾ ਕੋਠਾ ਲਿਆ ਦਿੰਨੇ ਆ।
ਹੂੰ ਹੂੰ
ਉਹ ਹੁਣ ਆਂਦੇ ਮੈਨੂੰ ਪਿੰਡ ਦੇ ਮੈਂਬਰ ਸਰਪੰਚ ਤੁਰਨ ਤਾਂ ਫੇਰ ਹੀ ਤੇਰਾ ਕੋਠਾ ਆਵੇ।
ਹੁਣ ਤਾਂ ਚਲੋ ਪੰਚਾਇਤਾਂ ਮਿਲਣ ਦਾ ਭੰਗ ਹੋਈਆਂ ਹੋਈਆਂ, ਤੇ ਕੀ ਮਸਲਾ ਕੀ ਹੈ ਪੂਰਾ?
ਅਸੀਂ ਤਾਂ ਆਨੇ ਵੀ ਸਰਕਾਰ ਨੂੰ ਸਾਰਿਆਂ ਦੀ ਮਦਦ ਕਰਨੀ ਚਾਹੀਦੀ ਹੈ। ਸਰਕਾਰ ਦਾ ਇੱਕ ਨਾਅਰਾ ਹੈ, ਰੋਟੀ, ਕੱਪੜਾ ਔਰ ਮਕਾਨ।
ਹੂੰ ਹੂੰ
ਤੇ ਮਕਾਨ ਹੀ ਹੈ ਨਹੀਂ ਵਿਚਾਰੀ ਕੋਲ ਬਹਿਣ ਨੂੰ, ਤੇ ਰੋਟੀ ਜਿਹੜੀ ਉਹ ਕਿੱਥੋਂ ਕਮਾ ਕੇ ਖਾਣੀ?
ਹੂੰ
ਅਸੀਂ ਤੇ ਸਰਕਾਰ ਤੋਂ ਮੰਗ ਕਰਦੇ ਹਾਂ, ਜੇਕਰ ਇਹ ਕਮਰੇ ਆਏ ਆ ਤੇ ਇਹਨੂੰ ਗਰੀਬੀ ਨੂੰ, ਜੇ ਇਹ ਇਕੱਲੇ ਇਹਨੂੰ ਵੀ ਪਾ ਕੇ ਦਿੱਤਾ, ਹੋਰ ਵੀ ਜਿਹੜੇ ਗਰੀਬ ਉਹਨਾਂ ਨੂੰ ਕਪ- ਜਿਹੜੇ ਆ ਕਮਰੇ ਮਿਲਣੇ ਚਾਹੀਦੇ ਆ। ਜੇ ਲਿਸਟ ਬਣੀ ਆ ਤੇ ਪੈਸੇ ਸਰਕਾਰ ਕੋਲ ਵਾਧੂ ਆ, ਸਰਕਾਰ ਕੋਲ ਕਿਹੜਾ ਪੈਸੇ ਦੀ ਕਮੀ ਆ?
ਹੂੰ
ਤੇ ਡੀਸੀ ਕੋਲ ਵੀ ਫੰਡ ਪਿਆ ਹੁੰਦਾ, ਡੀਸੀ ਸਾਹਿਬ ਕੋਲ ਫੰਡ ਹੁੰਦਾ।
ਹੂੰ
ਅਸੀਂ ਤਾਂ ਇਹ ਵੀ ਇਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਸਪੈਸ਼ਲ ਤੌਰ ਤੇ ਕੋਟੇ ਵਿੱਚੋਂ ਫੰਡ ਦੇ ਕੇ ਇਹਨੂੰ ਕੋਠਾ ਪਾ ਕੇ ਦੇਣਾ ਚਾਹੀਦਾ।
ਹੂੰ
ਅਸੀਂ ਨਗਰ ਵਾਸੀ ਵੀ ਜਿੰਨੇ ਜੋਗੇ ਇਹਨਾਂ ਦੀ ਮਦਦ ਕਰਾਂਗੇ, ਪਰ ਜੇ ਕੋਠਾ ਮਾੜੇ ਤੋਂ ਮਾੜਾ ਪਾਈਏ ਤੇ ਲੱਖ ਰੁਪਏ ਕੋਠੇ ਤੇ ਲੱਗ ਜਾਂਦਾ, ਇਹ ਇੰਨੇ ਦੀ ਹੈਸੀਅਤ ਹੈ ਨਹੀਂ।
ਲੱਗੇ।
ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਰਕਾਰ ਜੇ ਗਰੀਬਾਂ ਦੇ ਮਸੀਹਾ ਖੂੰਦੀ ਆ ਤੇ ਸਰਕਾਰ ਇਹਨਾਂ ਨੂੰ ਮਕਾਨ ਜ਼ਰੂਰ, ਅੱਵਲ ਤੇ ਇੱਕ ਕੋਠਾ ਤਾਂ ਜ਼ਰੂਰ ਪਾ ਕੇ ਦੇਵੇ, ਜੇ ਦੋ ਨਹੀਂ ਪਾ ਕੇ ਦੇ ਸਕਦੀ, ਕਿਉਂਕਿ ਤਿੰਨ ਚਾਰ ਜੀ ਨੇ ਘਰ ਦੇ, ਇਹਨਾਂ ਨੂੰ ਮਕਾਨ ਮਿਲਣਾ ਜ਼ਰੂਰੀ ਆ।
ਹੂੰ
ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਵੇਂ ਰੋਟੀ, ਕੱਪੜਾ ਔਰ ਮਕਾਨ ਦਾ ਨਾਅਰਾ ਦਿੱਤਾ ਜਾਂਦਾ, ਉਸ ਤਰ੍ਹਾਂ ਜਿਵੇਂ ਗਰੀਬ ਆ ਇਹਨੂੰ ਨਾਲ ਪੈਨਸ਼ਨ ਵੀ ਮਿਲਣੀ ਚਾਹੀਦੀ ਆ, ਨਾਲ ਇਹਨੂੰ ਗੁਜ਼ਾਰਾ ਇਹਦਾ ਹੈ ਨਹੀਂ ਵਿਚਾਰੀ ਦਾ, ਇਹਨੂੰ ਮਕਾਨ ਮਿਲਣਾ ਚਾਹੀਦਾ ਮਕਾਨ।
ਹੂੰ ਪਰ ਕਾਨੇ ਵਾਲੀ ਛੱਤ ਤਾਂ ਹੁਣ ਛੱਡੀ ਨਹੀਂ ਕਿਤੇ ਇਹਨਾਂ ਨੇ, ਸਾਰੇ ਕਹਿੰਦੇ ਵੀ ਉੱਥੇ ਲੈਂਟਰ ਪੈ ਗਏ ਆ ਜਾਂ ਕੁਛ।
ਉਹੀ ਗੱਲ ਹੈ ਨਾ, ਲੋਕਾਂ ਦੂਜੇ ਪਿੰਡਾਂ 'ਚ ਪਾਇਆ, ਸਾਡੇ ਪਿੰਡ ਵਿੱਚ ਤਕਰੀਬਨ ਇੱਕ ਕੋਠਾ ਮੈਂ ਸੁਣਿਆ ਪਿਆ, ਇੱਥੇ ਕੋਈ ਕੋਠਾ ਨਹੀਂ ਪਿਆ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਗਰੀਬਾਂ ਦੀ ਸੁਣਵਾਈ ਹੋਣੀ ਚਾਹੀਦੀ ਆ, ਜੋ ਇਹ ਇਹਨਾਂ ਦਾ ਹੱਕ ਬਣਦਾ ਉਹਨਾਂ ਨੂੰ ਮਿਲਣਾ ਚਾਹੀਦਾ।
ਇਹਦੇ ਥੱਲੇ ਤਾਂ ਆ ਕੇ ਭਾਵੇਂ ਸਾਰਾ ਪਰਿਵਾਰ ਮਰ ਜੇ।
ਇਹ ਤਾਂ ਮਰਨ ਦਾ ਯੋਗ ਹੀ ਹੁਣ ਸਾਹਮਣੇ। ਇਹ ਤਾਂ ਪਤਾ ਨਹੀਂ ਕਿਵੇਂ ਬਚ ਗਏ ਉਦਣ ਇਹ ਇਹ ਤਾਂ ਪਤਾ ਨਹੀਂ ਕਿਵੇਂ ਬਚ ਗਏ ਵਿਚਾਰੇ।
ਹਾਂ
ਮੈਂ ਤਾਂ ਹੈਰਾਨ ਸਾਂ ਉਦੋਂ ਦਾ ਵੇਖਣ ਡਿਆ, ਮੈਂ ਕਿਹਾ ਵੀ ਇਹ ਤਾਂ ਡਿੱਗਿਆ ਡਿੱਗਿਆ, ਅੱਜ ਵੀ ਡਿੱਗਿਆ, ਭਲਕੇ ਵੀ ਡਿੱਗਿਆ।
ਹਾਂ
ਪਰ ਗਵਰਨਮੈਂਟ ਨੂੰ ਚਾਹੀਦਾ ਕਿ ਇਹਨਾਂ ਨੂੰ ਵਿਚਾਰਿਆਂ ਨੂੰ, ਇਹ- ਇਹ ਵਿਧਵਾ ਹੀ ਸਮਝੋ ਤੁਸੀਂ, ਇਹ ਪਤੀ ਤਾਂ ਮਰਿਆ ਹੋਇਆ ਦਾ ਤੇ ਆਪ ਇਹ ਸ- ਅਸੀਂ ਨਿੱਕੇ ਨਿੱਕੇ ਹਾਂ ਜਦੋਂ ਦੀ ਇਹ ਅਸੀਂ ਵੇਖਣ ਡਏ ਆ, ਤੇ ਅੱਜ ਇਹ ਸਾਡੇ ਤੋਂ ਕਿੱਡੀ ਵੱਡੀ ਆ ਤੇ ਹੁਣ ਵੀ ਦਿਹਾੜੀ ਕਰਦੀ ਐ, ਦਿਹਾੜੀ ਕਰਕੇ ਤੇ ਫੇਰ ਆਪਦੀ ਰੋਟੀ ਪਾਲਦੀ ਆ।
ਹਾਂ ਹੂੰ ਅਜੇ ਵੀ ਕੰਮ ਕਰ। ਹੂੰ
ਤੇ ਚਲੋ ਹੁਣ ਗਵਰਨਮੈਂਟ ਨੂੰ ਚਾਹੀਦਾ ਕਿ ਮਕਾਨ ਤਾਂ ਕਮ ਸੇ ਕਮ ਦੇਵੇ ਨਾ ਇੱਕ, ਰੋਟੀ ਤਾਂ ਚਲੋ ਜਿਵੇਂ ਮਰਜ਼ੀ ਆਪਦੀ ਪੂਰੀ ਕਰੀ ਜਾਂਦੀ ਹੈ।
ਹੂੰ
ਸਾਡੀ ਇਹੋ ਬੇਨਤੀ ਹੈ, ਪ੍ਰਵਾਨ ਕਰੋ।
ਹੂੰ
ਅਸੀਂ ਤਾਂ ਕਹਿੰਦੇ ਜ਼ਰੂਰ ਜੀ, ਮਕਾਨ ਪਾਉਣਾ ਜ਼ਰੂਰੀ ਚਾਹੀਦਾ ਹੈ।
ਹਾਂ
ਵਿਚਾਰੀ ਬਹੁਤ ਗਰੀਬ ਮਾਤੜ ਬੰਦੇ ਆ ਜੀ, ਜ਼ਰੂਰ ਚਾਹੀਦੇ ਆ।
ਹੂੰ ਹਾਂ ਬੀਬੀ, ਪਰ ਤੂੰ ਗੱਲ ਨਹੀਂ ਕੀਤੀ ਕਿ ਸੈਕਟਰੀ ਸੂਟਰੀ ਨਹੀਂ ਆਇਆ ਤੇਰੇ ਕੋਲੇ?
ਸੈਕਟਰੀ ਬਾਈ ਜੀ, ਅਸੀਂ ਜਾਣਦੇ ਆ ਤੇ ਸਾਡੀ ਗੱਲ ਨਹੀਂ ਸੁਣਾਈ ਨਹੀਂ ਹੁੰਦੀ।
ਕੀ ਨਾਮ ਕੀ ਤੇਰਾ?
ਸੁਖਦੇਵ ਕੌਰ ਜੀ।
ਅੱਛਾ, ਆਪਾਂ ਸੈਕਟਰੀ ਸੰਦੀਪ ਹੀ ਹੈ ਨਾ ਤੁਹਾਡੇ?
ਹਾਂਜੀ।
ਜੇਈ ਸ਼ਾਇਦ, ਜੇਈ ਸੰਦੀਪ ਆ।
ਹਾਂਜੀ। ਉਹਨੇ ਦਾ- ਆਧਾਰ ਕਾਰਡ ਚੱਕ ਕੇ ਮੇਰਾ ਤੇ ਮੇਰਾ ਨਾਂ ਵੀ ਕੱਢਤਾ।
ਹੂੰ
ਮੇਰੇ ਪਿਓ ਦਾ ਨਾਂ ਵੀ ਉਹਨਾਂ ਨੇ ਆਖਿਆ ਵੀ ਤੇਰੇ ਪਿਓ ਦਾ ਨਾਂ ਕੀ ਸੀ? ਮਹਿੰਦਰ।
ਹੂੰ
ਤੇ ਫੇਰ ਮੁੜ ਕੇ ਇਹਦੇ ਇਹਦੇ ਪਾਪੇ ਦਾ ਨਾਂ ਪੁੱਛਿਆ, ਮੈਂ ਕਿਹਾ ਜੀ ਤੁਲਸੀ।
ਹੂੰ
ਉਹ ਆਂਹਦੇ ਠੀਕ ਆ, ਕਿ ਤੁਹਾਡੇ ਦੋ ਕਮਰੇ ਆਏ, ਰਾਮ ਜੀ ਦਾ ਨਾਂ ਵੀ ਆਇਆ ਤੇ ਰਾਮ ਜੀ।
ਤੁਹਾਡੇ ਦੋ ਕਮਰੇ ਆਏ, ਇਹ ਦੱਸਿਆ ਤੁਹਾਨੂੰ?
ਹਾਂਜੀ ਹਾਂਜੀ ਉੱਥੇ ਜਿਹੜਾ ਅਮ, ਦਫ਼ਤਰ 'ਚ ਗਏ ਸੀ ਜਿੱਥੇ ਅਸੀਂ ਉਹ ਵੀਡੀਓ।
ਕਿੰਨੇ ਦੱਸਿਆ ਜੀ? ਕਿਹੜੇ ਦਫ਼ਤਰ ਜੀ? ਵੀਡੀਓ ਦਫ਼ਤਰ ਗਏ ਸੀਗੇ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਕਿੰਨੇ ਚਿਰ ਪਹਿਲਾਂ ਦੀ ਗੱਲ ਆ?
ਇਹ ਹੋ ਗਿਆ ਜਦੋਂ ਤਿੰਨ ਕੁ ਮਹੀਨੇ ਹੋ ਗਏ ਜੀ, ਆ ਵੋਟਾਂ ਪੈਣ ਤੋਂ ਪਹਿਲਾਂ ਦੀ ਗੱਲ। ਉਹਦੇ ਚੋਣ ਜਾਬਤਾ ਲੱਗਿਆ ਤੇ ਤੁਹਾਡੇ ਪੈਸੇ ਪੈ ਜਾਣਗੇ, ਅਸੀਂ ਤੁਹਾਡੇ ਨਾਲ ਚੱਲਾਂਗੇ ਤੇ ਚੋਣ ਜਾਬਤਾ ਸੀ ਉਦੋਂ।
ਅੱਛਾ। ਹੂੰ
ਮੁੜ ਕੇ ਅਸੀਂ ਸਾਥੇ ਗਈ, ਮਦੋਰਾ ਮਿਲਿਆ ਨੀ ਮੈਨੂੰ।
ਹੂੰ
ਤੇ ਫੇਰ ਮੈਨੂੰ ਫੇਰ ਮੈਨੂੰ ਮੀਂਹ ਪੈਣ ਲੱਗ ਗਿਆ, ਚੱਲ ਫੇਰ ਬਸ ਹੋ ਗਈ। ਘਰੇ ਗਾ- ਇਹਨਾਂ ਕੋਲ ਗੱਲ ਕਰੀ ਜੀ ਅਮਰ ਕੋਲੇ, ਉਹਨੇ ਉਹਦੇ ਸੈਕਟਰੀ ਨੂੰ ਆਖਿਆ ਤੇ ਉਹ ਆਂਦਾ ਵੀ ਕਰਾ ਦਾਂਗੇ ਆਪਾਂ ਕੰਮ ਇਹਦਾ।
ਹੂੰ
ਮੁੜ ਕੇ ਫੇਰ ਚੁੱਪ ਚਾਂਦੀ ਕਰ ਗਈ।
ਹੂੰ
ਅਮਰ ਸਾਡਾ ਉਹ ਮੈਂਬਰ ਜਿਹੜਾ, ਉਹਦੇ ਕੋਲ ਮੈਂ ਗੱਲ ਕੀਤੀ ਤੇ ਉਹ ਆਂਦਾ ਜੀ ਅਮ, ਕਰਾ ਦਾਂਗੇ ਸਾਰਾ ਕੁਛ।
ਅੱਛਾ। ਹੂੰ
ਤੇ ਮੁੜ ਕੇ ਫੇਰ ਚੁੱਪ ਚਾਂਦੀ ਕਰ ਗਏ, ਮੁੜ ਕੇ ਆਹੀ ਬਸ, ਮੁੜ ਕੇ ਸਾਡੀ ਸੁਣਾਈ ਨਹੀਂ ਹੋਈ।
ਹੂੰ
ਆਹੀ ਗੱਲ।
ਅੱਛਾ, ਨਹੀਂ ਤਾਂ ਜੋ- ਜੋ- ਜਵਾਕ ਘਰੇ ਛੱਡ ਕੇ ਜਾਂਦੇ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਇਹ ਭਾਵੇਂ ਆ ਛੱਤ ਥੱਲੇ ਆ ਜੇ
ਸਕੂਲੇ ਘੱਲ ਦਈਦਾ ਤੇ ਫਿਰ ਹੁਣ ਜ਼ਿੰਮੇਵਾਰ ਤਾਂ ਰੱਬ ਹੀ ਆ,
ਫਿਰ ਹੁਣ ਰੱਬ
ਹੈਂ?
ਰੱਬ ਹੀ ਰੱਬ।
ਰੱਬ ਰਾਖਾ ਹੀ ਆ ਵੀਰੇ।
ਨਹੀਂ ਫਿਰ ਵੀ ਇਹ ਚੀਜ਼ ਦਾ ਤਾਂ ਖਿਆਲ ਹੋਣਾ ਚਾਹੀਦਾ। ਮੈਂ ਸਵੇਰੇ ਵੇਖਿਆ ਘਰੇ ਵਿਹਲਾ ਫਿਰਦਾ ਸੀਗਾ।
ਚੱਲ ਹਾਂ, ਕੱਲਾ ਘਰੇ ਹੀ ਸੀਗਾ,
ਹਾਂ ਹਾਂ,
ਹਾਂ।
ਕੱਲਾ ਹੀ ਘਰੇ ਹੀ ਹੁੰਦਾ।
ਅੱਛਾ।
ਤੇ ਹੁਣ ਨਿਆਣਾ ਜੇ ਥੱਲੇ ਵੜ ਵੀ ਜਾ- ਜਾ- ਜਾਵੇ ਤੇ ਮਗਰੋਂ ਕੋਈ ਵਾਲੀ ਵਾਰਸ ਹੈਗਾ ਇਹਦਾ?
ਹਾਂ ਹਾਂ
ਕੋਈ ਨਹੀਂ ਨਾ ਵਾਲੀ ਵਾਰਸ।
ਜੇ ਅਸੀਂ ਮਿਹਨਤ ਮਜ਼ਦੂਰੀ ਨਹੀਂ ਕਰਦੇ ਤੇ ਫੇਰ ਵੀ ਅਸੀਂ ਭੁੱਖੇ ਮਰਦੇ ਆ।
ਹਾਂ। ਹੂੰ
ਰੌਲਾ
ਹੁਣ ਨਹੀਂ ਕਿਤੇ ਜਾਂਦੀ
ਹੈਂ।
ਦਿਹਾੜੀ ਮਿਹਨਤ ਤਾਂ ਜਾਣਾ ਹੀ ਜਾਣਾ।
ਦੁੱਧ ਭੁੱਖੀ ਮਰਨਾ ਇਹਨਾਂ ਨੇ। ਜੇ ਲਿਆਊਗੀ ਸ਼ਾਮ ਨੂੰ ਤਾਂ ਖਵਾਊਗੀ ਉਹਨੂੰ, ਹੈਂ?
ਹੂੰ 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 ਹੂੰ
ਖਵਾਉਣਾ ਕਿਹਨੇ ਉਹਨੂੰ? ਜਦੋਂ ਵਾਰਸ ਹੀ ਇਹ ਆਖਦੇ ਪਏ ਉਸੇ ਨੇ ਖਵਾਉਣਾ ਲਿਆ ਕੇ।
ਠੀਕ ਹੈ,
ਹਾਂ।
ਠੀਕ ਹੈ। ਸਮਿੰਦਰ ਨਾਮ ਦਾ।
ਹੈਲੋ।
ਹੈਲੋ ਸ਼ਮਿੰਦਰ ਸਿੰਘ ਜੀ,
ਹਾਂਜੀ।
ਚੱਕ ਅਟਾਰੀ ਤੁਹਾਡੇ ਕੋਲ ਹੀ ਆ ਜੀ? ਤੁਸੀਂ ਜੀਆਰਐਸ ਉੱਥੋਂ ਦੇ?
ਹਾਂਜੀ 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 ਦੱਸੋ।
ਪੱਤਰਕਾਰ ਜਗਮੀਤ ਸਿੰਘ ਬੋਲਦਾ ਜੀ ਮੈਂ।
ਚੱਕਟਾਰੀ ਸਦਰ, ਦੱਸੋ।
ਪੱਤਰਕਾਰ ਜਗਮੀਤ ਸਿੰਘ ਬੋਲਦਾ ਜੀ।
ਦੱਸੋ ਜੀ, ਦੱਸੋ।
ਇੱਕ ਨਾ ਇੱਥੇ ਆਪਣਾ ਮਾਤਾ ਸੁਖਦੇਵ ਕੌਰ, ਪਤੀ ਤੁਲਸੀ ਸਿੰਘ, ਉਹਨਾਂ ਦੇ ਘਰ ਡਿੱਗਿਆ ਪਿਆ ਜੀ।
ਅੱਛਾ ਜੀ।
ਤੇ ਜਿਹੜਾ ਇਹ ਨ- ਕਮਰੇ ਆਉਂਦੇ ਹੁੰਦੇ ਆ ਤੁਹਾਡੇ ਮਹਿਕਮੇ ਚ ਨਰੇਗਾ ਦੇ ਅਧੀਨ, ਉਹ ਆਏ ਪਏ ਆ ਲਿਸਟ 'ਚ?
ਹਾਂਜੀ।
ਕੀ ਹਿਸਾਬ ਕਿਤਾਬ ਇਹਨਾਂ ਦਾ? ਇੱਕ ਤੇ
ਨਹੀਂ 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 ਜੀ, ਨਹੀਂ। ਡੀ ਸੀ ਸਾਹਿਬ ਨੂੰ ਜਾ ਕੇ ਦਰਖਾਸਤ ਦਿਓ।
ਆਏ ਨਹੀਂ ਗੇ।
ਹਾਂਜੀ,
ਡੀਸੀ ਸਾਹਿਬ ਨੂੰ ਲਿਖ ਕੇ ਦਿਓ ਜੀ, ਕਮਰੇ ਡਿੱਗੇ ਹੋਏ ਆ।
ਨਹੀਂ, ਇਹ ਪਿੱਛੇ ਜਿਵੇਂ ਕਾਨਿਆਂ ਵਾਲੀ ਛੱਤ ਹੁੰਦੀ ਹੈ ਤੇ ਡੀਸੀ ਸਾਹਿਬ ਨੂੰ ਲਿਖ ਕੇ ਇਹਨਾਂ ਨੂੰ ਦੇਣਾ ਪਊਗਾ?
ਨਹੀਂ ਨਹੀਂ ਜੀ ਨਹੀਂ, ਡੀਸੀ ਸਾਹਿਬ ਜੇ ਡੀਸੀ ਸਾਹਿਬ ਨੂੰ ਲਿਖ ਕੇ ਦਿਓ, ਜੇ ਜੇ ਤਾਂ ਉਹਦਾ ਪਹਿਲਾ ਸਰਵੇ ਹੋਇਆ ਤੇ ਫਿਰ ਤਾਂ ਲਿਸਟ 'ਚ ਹੋਊਗਾ ਤੇ ਉਹ ਵਾਰੀ ਸਿਰ ਉਹਦਾ ਨੰਬਰ ਆ ਜਾਊਗਾ।
ਹਾਂ,
ਜੇ ਨਹੀਂ ਲਿਸਟ ਹੈਗਾ, ਡੀਸੀ ਸਾਹਿਬ ਨੂੰ ਲਿਖ ਕੇ ਦਿਓ ਹੋਊਗਾ।
ਨਹੀਂ ਵੀਰਾ ਜੀ, ਮੈਂ ਤੁਹਾਨੂੰ ਮੈਂ ਤੁਹਾਨੂੰ ਉਹੀ ਪੁੱਛਦਾ ਵੀ ਉਹਨੇ ਪਹਿਲਾਂ ਲਿਖਵਾਏ ਹੋਏ, ਇਹ ਕਹਿੰਦੇ ਲਿਖਵਾਏ ਹੋਏ ਆ, ਲਿਸਟ ਤੁਹਾਡੇ ਕੋਲ ਹੀ ਹੁੰਦੀ ਆ?
ਮੰਡੇ ਵੇਖਾਂਗੇ, ਮੰਡੇ ਚੈੱਕ ਕਰਾ ਦਾਂਗੇ ਜੇ ਕੋਈ ਲਿਸਟ 'ਚ ਹੈਗਾ ਨਾ ਇਹਨਾਂ ਦਾ। ਨਾਂ ਨੋਟ ਕਰਾ ਦਿਓ ਬਸ। ਸੁਖਦੇਵ ਸਿੰਘ, ਸੁਖਦੇਵ ਕੌਰ ਨਾਂ ਹੈ?
ਸੁਖਦੇਵ ਕੌਰ ਨਾਂ ਹੈ ਜੀ।
ਘਰ ਵਾਲੇ ਦਾ ਕੀ ਨਾਂ?
ਤੁਲਸੀ ਸਿੰਘ, ਪਰ ਸੁਖਦੇਵ ਕੌਰ ਦੇ ਪਤੀ ਦਾ ਨਾਮ ਮਹਿੰਦਰ ਸਿੰਘ।
ਬਸ ਠੀਕ ਆ।
ਨਹੀਂ ਨਹੀਂ ਮਾਂ ਪਿਓ ਦਾ ਨਾਮ।
ਪਿਓ ਦਾ ਨਾਮ ਪ- ਪਿਓ- ਪਿਓ ਦਾ ਨਾਮ ਮਹਿੰਦਰ।
ਬਸ ਕੋਈ ਨੀ ਜੀ, ਕੋਈ ਨੀ, ਮੰਡੇ ਦੇਖਾਂਗੇ, ਮੰਡੇ ਦੇਖ ਕੇ ਚੈੱਕ ਕਰਕੇ ਦੱਸ ਦਾਂਗੇ।
ਪਰ ਇਹਨਾਂ ਦਾ ਜਿਵੇਂ ਹੁਣ ਇੰਨਾ ਚਿਰ ਹੋ ਗਿਆ ਜੀ, ਤੁਸੀਂ ਤੁਹਾਡੇ ਕੋਲ ਕਿੰਨਾ ਚਿਰ ਹੋ ਗਿਆ ਏਰੀਆ ਜੀ ਇਹ?
ਮੈਨੂੰ ਤਾਂ ਸਾਲ ਹੀ ਹੋਇਆ ਜੀ।
ਸਾਲ ਹੋਇਆ ਜੀ, ਪਰ ਇਹਨਾਂ ਦੀ ਛੱਤ ਤਾਂ ਹਰ ਵਾਰੀ ਮੀਂਹ ਪੈਂਦੇ ਆ, ਹਰ ਵਾਰੀ ਉਹਦੇ ਥੱਲੇ ਹੁੰਦੇ, ਹੁਣ ਤਾਂ ਛੱਤ ਡਿੱਗ ਗਈ ਪਈ, ਨਿੱਕੇ ਨਿੱਕੇ ਬੱਚੇ ਆ ਜੀ।
ਇਹ ਸਾਡੇ ਵੱਸ ਨਹੀਂ ਨਾ ਹੁੰਦਾ ਗਾ ਇਹ ਵੀ ਜੇ ਤਾਂ ਸਰਵੇ ਹੋਇਆ ਵੀ ਆ ਫਿਰ ਵੀ ਸਾਡੇ ਵੱਸ ਨਹੀਂ ਗਾ। ਅਸੀਂ ਤਾਂ ਰਿਪੋਰਟ ਕਰਨੀ ਵੀ ਹਾਂਜੀ ਹੈਗਾ, ਠੀਕ ਆ, ਐਲੀਜੀਬਲ ਆ। ਇਹ ਤਾਂ ਪੈਸੇ ਤਾਂ ਸੈਂਟਰ ਤੋਂ ਆਉਂਦੇ ਆ, ਉਹ ਅੱਜ ਵਾਰੀ ਆ ਜੇ ਕੱਲ੍ਹ ਆ ਜਾਵੇ। ਲੋਕਾਂ ਦਾ ਦਸ ਦਸ ਸਾਲ ਪਹਿਲਾਂ ਸਰਵੇ ਹੋਇਆ ਤੇ ਅੱਜ ਵਾਰੀ ਆਈ।
ਇਹ ਕੋਈ ਐਮਰਜੈਂਸੀ ਨਹੀਂ ਹੁੰਦਾ ਕਿ ਕਿਸੇ ਦੀ ਛੱਤ ਡਿੱਗ ਪਈ?
ਨਾ ਐਮਰਜੈਂਸੀ ਜੇ ਐਟ ਏ ਟਾਈਮ ਕਰਾਉਣਾ ਤੇ ਫਿਰ ਫੋਟੋ ਫੋਟੋ ਲਿਖ ਕੇ ਤੇ ਡੀਸੀ ਸਾਹਿਬ ਨੂੰ ਦਰਖਾਸਤ ਦਿਓ। ਡੀਸੀ ਸਾਹਿਬ ਮੌਕਾ ਵੇਖਣ ਘੱਲਣਗੇ ਤੇ ਫਿਰ ਉਹ ਆਪਦੇ ਫੰਡ ਦੇ ਵਿੱਚੋਂ ਇਹਦੀ ਮਦਦ ਕਰ ਦੇਣਗੇ ਡੀਸੀ ਹਾਂ, ਮੌਕੇ ਮੰਨ ਲਓ ਵੀ ਜਿਵੇਂ ਬਹੁਤ ਹਾਲਤ ਮਾੜੇ ਆ ਤੇ ਫਿਰ ਦਰਖਾਸਤ ਲਿਖ ਕੇ ਡੀਸੀ ਸਾਹਿਬ ਨੂੰ ਦੇਣ।
ਅੱਛਾ ਜੀ। ਹਾਂ, ਨਹੀਂ ਹਾਲ ਤੇ ਇਦੋਂ ਵੱਧ ਤਾਂ ਕੀ ਮਾੜੇ ਹੋ ਸਕਦੇ ਵਿਚਾਰੇ, ਬਾਹਰ ਲਫਾਫਾ ਪਾ ਕੇ ਉਹਦੇ ਥੱਲੇ ਸਮਾਨ ਰੱਖੀ ਬੈਠੇ ਉਹਦੇ ਥੱਲੇ।
ਬਾ ਬਾ ਫੋਟੋ ਫੋਟੋ ਖਿੱਚ ਕੇ ਤੇ ਫੋਟੋ ਖਿੱਚ ਕੇ ਤੇ ਡੀਸੀ ਸਾਹਿਬ ਨੂੰ ਦਰਖਾਸਤ ਕਰੋ ਤੇ ਉਹ ਆਪਣਾ ਸਰਵੇ ਕਰਾ ਕੇ ਤੇ ਇਹਨਾਂ ਦੀ
ਹਾਂ,
ਹਲੋ,
ਡੀਸੀ ਫੰਡ ਦੇ ਡੀਸੀ ਫੰਡ ਚ ਜੋ ਮੈਂ ਮਦਦ ਕਰ ਸਕਦੇ ਆ, ਕਰ ਸਕਦੇ।
ਠੀਕ ਹੈ। ਤੇ ਜਿਹੜੇ ਇਹ ਤੁਹਾਡੇ ਕੋਲ ਜਿਵੇਂ ਤੁਸੀਂ ਕਹਿੰਦੇ ਲਿਸਟਾਂ 'ਚ ਨਾ ਆਏ ਹੋਏ, ਇਹਨਾਂ ਦਾ ਕੋਈ ਪਤਾ ਨਹੀਂ ਕਦੋਂ ਪਊਗਾ ਕਮਰਾ ਕਦੋਂ ਨਾ।
ਇਹਨਾਂ ਦਾ ਇਹ ਆ ਜੀ, ਇਹਨਾਂ ਦਾ ਵਾਰੀ ਸਿਰ ਆਉਂਦਾ, ਟਾਰਗੇਟ ਹੁੰਦਾ ਵੀ ਮੰਨ ਲਓ ਵੀ ਆ- ਹਰੇਕ ਬਲਾਕ ਨੂੰ ਇੰਨਾ ਟਾਰਗੇਟ ਮਿਲਿਆ ਆ ਵੀ ਉਹ ਟਾਰਗੇਟ ਵੰਡਿਆ ਆਉਂਦਾ ਹੁੰਦਾ ਤੇ ਕਈਆਂ ਕਈਆਂ ਪਿੰਡਾਂ 'ਚ ਤਾਂ ਚਾਰ ਚਾਰ ਪੰਜ ਪੰਜ ਘਰ ਪੈ ਜਾਂਦੇ ਨੇ, ਇੱਕ ਦੋ ਮਹਾਂ ਪੈਂਦੇ ਆ, ਉਹ ਵੰਡਿਆ ਟਾਰਗੇਟ ਹੁੰਦਾ ਉਹਦੇ ਵਿੱਚ।
ਸਾਡੇ ਢਾਈ ਸਾਲ ਤਾਂ ਸਾਨੂੰ ਜਾਂਦੇ ਨੂੰ ਹੋ ਗਏ, ਇੱਕ ਕਮਰਾ ਆਇਆ।
ਹਾਂ।
ਅੱਛਾ ਜੀ,
ਉਹ ਤੇ ਕੁਛ ਵੀ ਨਹੀਂ ਕਹਿ ਸਕਦੇ ਗੇ। ਤੁਸੀਂ ਕੋਈ ਨਾ, ਸੋਮਵਾਰ ਮੈਂ ਲਿਖ ਕੇ ਵੀ ਚੈੱਕ ਕਰ ਦੂੰਗਾ, ਬਾਕੀ ਸੋਮਵਾਰ ਨੂੰ ਤਾਂ ਦਰਖਾਸਤ ਲਿਖ ਕੇ ਆਪ ਲਿਖ ਕੇ ਦਿਓ।
ਠੀਕ ਹੈ ਜੀ। ਸੋਮਵਾਰ ਤੱਕ ਤਾਂ ਭਾਵੇਂ ਸਾਰਾ ਘਰ ਮਰ ਜਾਏ ਤਾਂ ਸੋਮਵਾਰ ਪਤਾ ਲੱਗੂਗਾ ਜੀ।
ਕਹਿਣਾ ਸਾਨੂੰ ਢਾਈ ਸਾਲ ਹੋ ਗਏ ਇਹਨਾਂ ਕੋਲ ਜਾਂਦਿਆਂ ਨੂੰ, ਸਿਰਫ ਸਾਡੇ ਇੱਕ ਕਮਰਾ ਆਇਆ, ਮਗਰੋਂ ਕਹਿੰਦੇ ਆਏ ਹੀ ਨਹੀਂ, ਆਏ ਹੀ ਨਹੀਂ, ਆਏ ਹੀ ਨਹੀਂ।
ਹਾਂ, ਅੱਛਾ,
ਕੋਈ ਨਹੀਂ ਸੁਣਦਾ।
ਹੈਂ, ਅੱਛਾ, ਚਲੋ ਪਿਛਲੇ ਪਿਆ, ਹੋਰ ਕੋਈ ਕਮਰਾ ਨਹੀਂ ਆਇਆ ਪਿੰਡ 'ਚ?
ਆ ਪਿਛਲੇ ਪਾਸੇ ਇੱਕ ਕਮਰਾ ਆਇਆ ਸਰ, ਕੋਈ ਕਮਰਾ ਨਹੀਂ ਆਇਆ ਸਾਡੇ ਪਿੰਡ 'ਚ।
ਅੱਛਾ,
ਬਹੁਤ ਵਾਰੀ ਇਹਨਾਂ ਕੋਲ ਐਡ ਗੈਨ ਕੋਈ ਨਹੀਂ, ਨਾ ਸੈਕਟਰੀ ਜਾਣਦਾ ਨਾ
ਕੋਈ ਗਰੀਬਾਂ ਦਾ ਮਸੀਹਾ ਬਣ ਕੇ ਆਉਂਦਾ, ਕੋਈ ਗਰੀਬਾਂ ਦਾ ਕੀ ਬਣ ਕੇ ਆਉਂਦਾ, ਕੁਛ ਨਹੀਂਗਾ।
ਕੁਛ ਨਹੀਂ ਦਿੰਦਾ ਇਹਨਾਂ ਨੂੰ। ਇੱਥੇ ਸਾਰੇ ਧਰਮਸ਼ਾਲਾ 'ਚ ਇੱਕ ਦੋ ਵਾਰ ਚੰਡੀਗੜ੍ਹੋਂ ਵੀ ਆਇਆ, ਕੁਛ ਨਹੀਂ, ਬਸ ਕੱਪੜੇ ਝਾੜ ਕੇ ਤੁਰ ਜਾਂਦਾ।
ਹਾਂ, ਅੱਛਾ,
ਕੁਛ ਨਹੀਂ ਦਿੰਦੇ।
ਬੀਬੀ, ਇਹ ਤਾਂ ਸੋਮਵਾਰ ਪਤਾ ਲੱਗੂਗਾ, ਉਦੋਂ ਪਹਿਲਾਂ ਉਹ ਕਹਿੰਦੇ ਕੋਈ ਹੱਲ ਨਹੀਂ ਹੈਗਾ।
ਅੱਛਾ ਜੀ, ਚਲੋ ਸੋਮਵਾਰ ਵੀ ਆਈ ਪਰਸੋਂ।
ਹਾਂ ਹੈਂ
ਸੋਮਵਾਰ ਹੀ ਸਵੇਰੇ ਹੀ ਆ,
ਸੋਮਵਾਰ।
ਹੈਂ
ਸੋਮਵਾਰ ਹੀ ਪ- ਪਰਸੋਂ ਆ, ਸੋਮਵਾਰ ਦੇ ਕਿਹੜਾ ਵੀ ਕੋਈ ਹੱਲ ਹੁੰਦਾ ਤਾਂ ਚਲੋ ਕਰ ਦਿਓ ਵਿਚਾਰਿਆਂ ਦਾ, ਕੋਈ ਹਰਜ ਨਹੀਂ।
ਹਾਂ ਹਾਂ ਬੀਬੀ।
ਸਤਿ ਸ਼੍ਰੀ ਅਕਾਲ ਪੁੱਤ।
ਹਾਂ
ਮੈਂ ਆਖਿਆ ਮੇਰਾ ਕਮਰਾ ਵੀ ਇੱਕ ਡਿੱਗਣ ਵਾਲਾ ਵੇਖੋ ਕਾ।
ਨਹੀਂ ਬੀਬੀ, ਅਸੀਂ ਤਾਂ ਬਸ ਵੇਖ ਹੀ ਸਕਦੇ, ਅਸੀਂ ਕੁਝ ਦੇ ਨਹੀਂ ਸਕਦੇ, ਇਹ ਗੱਲ ਪਹਿਲਾਂ।
ਚੱਲ ਨਾ ਦਿਓਗੇ ਤੇ ਵੇਖ ਤਾਂ ਜਾਓ।
ਪਰ ਉਹਨਾਂ ਨੂੰ ਫੋਨ ਲਾਇਆ, ਉਹ ਵੀ ਕਹਿੰਦੇ ਅਸੀਂ ਲਿਸਟਾਂ ਵੇਖਾਂਗੇ, ਕਰ ਤੋਂ ਕੁਝ ਨਹੀਂ ਰਹੇ। ਵੇਖਿਆ ਵੀ ਕੀ ਕਰੇਗਾ ਬੀਬੀ, ਉਹ ਤਾਂ ਕੋਈ ਪੁੱਛਦੇ ਨਹੀਂ, ਸਰਕਾਰ ਵਾਲੇ ਤਾਂ ਕਹਿੰਦੇ ਹੱਥ ਚੱਕੀ ਖੜੇ ਆ।
ਹਾਂ, ਐਵੇਂ ਐਵੇਂ ਪੁੱਤ, ਐਵੇਂ ਹੀ ਗੱਲ ਹੋ ਗਈ।
ਹੈ ਹਾਂ, ਇਹਨਾਂ ਦਾ ਕਮਰਾ ਡਿੱਗਿਆ ਪਿਆ, ਉਹ ਕਹਿੰਦੇ ਸੋਮਵਾਰ ਵੇਖਾਂਗੇ, ਉਹਨਾਂ ਚ ਉਹਨੂੰ ਭਾਵੇਂ ਸਾਰਾ ਪਰਿਵਾਰ ਮਰ ਜੇ।
ਅਸੀਂ ਕਿਹੜੇ ਬਾਹਰ ਜਾਂਦੇ ਹਾਂ। ਮੈਂ ਬਸ ਐਵੇਂ ਤਾਂ ਗੱਲ। ਚੱਲ ਵੇਖ ਲਓ ਫਿਰ ਜਿੱਦਾਂ ਤੁਹਾਡੇ ਕੋਈ ਆਉਂਦੀ ਵਾਰ ਗੱਲਬਾਤ ਚ ਆਉਂਦੀ ਤੇ ਹੈ।
ਠੀਕ ਹੈ, ਕੋਈ ਨਹੀਂ ਬੀਬੀ। ਹਾਂ ਠੀਕ ਹੈ, ਕੋਈ ਨਹੀਂ, ਕੋਈ ਨਹੀਂ ਬੀਬੀ, ਵੇਖ ਲੈਨੇ ਆ।
ਇੱਧਰ ਤਾਂ ਹੱਲ ਕਰਨ ਦੇ, ਇੱਧਰ ਤਾਂ ਹੱਲ ਕਰਨ ਦੇ, ਜਿਹੜੇ ਜਮਾਂ ਥੱਲੇ ਆਏ ਪਏ ਆ, ਜਮਾਂ ਲਿਫਾਫੇ 'ਚ ਬੈਠੇ।
ਹੈ ਹੂੰ ਚਲੋ ਕੋਈ ਨਹੀਂ, ਪਰ ਉਹ ਤਾਂ ਸੋਮਵਾਰ ਪਤਾ ਲੱਗੂਗਾ। ਪਰ ਹਾਲਾਤ ਇੱਕ ਵਾਰੀ ਤੁਸੀਂ ਅੰਦਰੋਂ ਇੱਕ ਝਾਤੀ ਮਾਰ ਲਓ ਵੀ ਐਦਾਂ ਦੇ ਹਾਲਾਤ ਨੇ। ਡੇਢ ਸਾਲ ਹੋ ਗਿਆ ਉਹ ਵੀਰ ਨੂੰ ਵੀ ਇੱਥੇ ਨੌਕਰੀ ਕਰਦੇ ਨੂੰ, ਪਰ ਉਹ ਕਹਿੰਦਾ ਮੈਨੂੰ ਵੀ ਇਹ ਤਾਂ ਦੇਣੀ ਪੈਣੀ ਆ ਦਰਖਾਸਤ ਡੀਸੀ ਸਾਹਿਬ ਨੂੰ। ਡੀਸੀ ਸਾਹਿਬ ਨੂੰ ਵੀ ਚਲੋ ਐਪਲੀਕੇਸ਼ਨ ਦੇ ਆਉਣਗੇ ਵੀ ਆਹ ਘਰ ਦੇ ਹਾਲਾਤ ਹੈਗੇ ਨੇ, ਆਹ ਵੀ ਸਾਰਾ ਚੋਈ ਜਾਂਦਾ ਪਰਿਵਾਰ ਸਾਰਾ ਇਹਦੇ ਛੱਤ ਦੇ ਥੱਲੇ। ਉਦੋਂ ਮੀਂਹ ਦੇ ਵਿੱਚੋਂ ਮਸਾਂ ਬਚਿਆ, ਸੁਬਾਹ ਵਾਲਾ ਮੀਂਹ ਸੀ ਤਾਂ ਕਰਕੇ, ਹੋ ਸਕਦਾ ਰਾਤ ਨੂੰ ਆਉਂਦਾ ਤੇ ਇਹ ਖਬਰ ਜਿਹੜੀ ਹੋਰ ਤਰ੍ਹਾਂ ਦੀ ਹੁੰਦੀ। ਇਧਰਲੇ ਪਾਸੇ ਜਿਹੜਾ ਇਹ ਕਮਰਾ ਹੈਗਾ, ਇਹ ਵੀ ਉਦਾਂ ਦਾ ਹੈਗਾ, ਆਹ ਸਾਰਾ ਚੋਈ ਜਾਂਦਾ। ਉਹ ਕਮਰੇ ਪਿੱਛੋਂ ਕੰਧ ਵੀ ਡਿੱਗ ਪਈ, ਕੱਚੀ ਕੰਧ ਸੀਗੀ। ਉੱਪਰਲੇ ਪਾਸੇ ਛੱਤ ਮੜੇਗਾ ਨਾ ਹੀ ਜਾਈ ਕਿਤੇ ਇਹਨਾਂ ਦੇ ਉੱਤੇ ਆ ਜੇ, ਪਿੱਛੇ ਆ ਜਾ ਪਿੱਛੇ, ਇਹ ਤਾਜੇ 'ਚ ਪਤਾ ਨਹੀਂ ਹੁੰਦਾ ਹੁੰਦਾ। ਤੇ ਆਹ ਜਿਹੜੇ ਹਾਲਾਤ ਨੇ, ਇਹ ਜਿਹੜੇ ਤੁਹਾਡੇ ਸਾਹਮਣੇ ਹੈਗੇ ਨੇ, ਤੇ ਪਰਿਵਾਰ ਜਿੱਥੇ ਰਹਿ ਰਿਹਾ ਉਹ ਵੀ ਤੁਹਾਨੂੰ ਵਿਖਾ ਦਿੰਦੇ ਕਿ ਇੱਥੇ ਰਹਿੰਦਾ ਹੈ ਪਰਿਵਾਰ ਇਹਦੇ ਥੱਲੇ। ਆਹ ਲਿਫਾਫਾ ਇਹਨਾਂ ਨੇ ਪਾਇਆ ਹੋਇਆ ਤੇ ਆਹ ਲਿਫਾਫੇ ਦੇ ਥੱਲੇ ਇਹਨਾਂ ਦੇ ਇੱਥੇ ਹੀ ਉਹ ਬਿਸਤਰਾ ਲਾਇਆ ਹੋਇਆ, ਉੱਥੇ ਹੀ ਜਿਹੜਾ ਪਰਿਵਾਰ ਸਾਰਾ ਰਹਿੰਦਾ। ਇੱਥੇ ਹੀ ਰਹਿੰਦੇ ਫਿਰ ਸਾਰੇ?
ਹਾਂਜੀ ਹਾਂਜੀ, ਇੱਥੇ ਰਹਿੰਦੇ ਜੀ।
ਜੇ ਨੇਰੀ ਨੂਰੀ ਚੁੱਟ ਗਿਆ ਤਾਂ
ਵੇਖੀ ਜਾਓ ਫਿਰ ਜੀ, ਬੈਠੇ ਤਾਂ ਹੈਗੇ ਜੀ ਆਸਰੇ ਆਸਰੇ ਨਾਲ ਪੰਨੇ ਦਿਨ ਬੈਠੇ ਤਾਂ ਹੈਗੇ ਜੀ।
ਹੈ। ਅੱਛਾ
ਬਸ ਆਹ ਜੀ,
ਸਕਦਾ ਇਹ ਕਿੰਨਾ ਕੁ
ਹਾਂ ਜੀ।
ਅੱਛਾ,
ਨੇਰੀ ਚ ਪਟਣਾ ਹੀ ਆ, ਹੋਰ ਕੀ ਕਰੂਗਾ?
ਹੈ
ਉਹ ਨੇਰੀ ਚ ਪੰਨਾ ਪਾੜ ਗਿਆ, ਮੁੜ ਕੇ ਇਹਨਾਂ ਨੇ ਵਿਚਾਰਿਆਂ ਨੇ ਡੁੱਬਣਾ ਹੀ ਆ, ਹੋਰ ਕੀ ਕਰਨਗੇ?
ਹਾਂ
ਕੀ ਕਿੱਧਰ ਲੈ ਕੇ ਜਵਾਕ ਜਾਣਗੇ?
ਹਾਂ
ਇੰਨੇ ਦੁਖੀ ਆ ਵਿਚਾਰੇ, ਨਾ ਪਾਉਣ ਜੋਗੇ ਆ, ਨਿੱਕੇ ਨਿੱਕੇ ਬੱਚੇ ਆ, ਰੋਟੀ ਖਾਣ ਕੇ ਕਮਰਾ ਪਾਵੇ।
ਹਾਂ ਹੂੰ ਹੂੰ
ਇੰਨੇ ਸਾਲ ਹੋ ਗਏ, ਇਹਨਾਂ ਨੇ ਕਦੇ ਗਰੀਬਾਂ ਦਾ ਸੋਚਿਆ ਤਾਂ ਹੈ ਨਹੀਂ ਕੋਈ ਸਰਕਾਰ ਨੇ।
ਹੂੰ
ਪੰਦਰਾਂ ਸਾਲ ਹੋ ਗਏ ਸਾਡੇ ਕਮਰੇ ਆਏ ਨੂੰ, ਪੰਦਰਾਂ ਸਾਲ ਹੋ ਗਏ,
ਹੈਂ?
ਕਿੰਨੇ ਸਾਲ ਹੋ ਗਏ?
ਪੰਦਰਾਂ ਸਾਲ ਹੋ ਗਏ ਲਿਸਟ 'ਚ ਨਾ ਆਉਂਦਾ, ਨਾ ਆਖਦੇ ਤੇ ਤੁਹਾਡੇ ਕਮਰੇ ਆਏ ਆ, ਪਾਉਂਦਾ ਨਹੀਂ ਕੋਈ ਵੀ।
ਹਾਂ, ਅੱਛਾ, ਲਿਸਟ ਚ ਆਉਂਦੇ ਆ ਪਰ ਥੱਲੇ ਨਹੀਂ ਆਉਂਦੇ।
ਕੋਈ ਕੋਈ ਪੇੜ ਨਾ ਜੀ ਨਾ।
ਹਾਂ ਨਾ।
ਅੱਛਾ
ਹੂੰ ਅੱਜ ਤਾਈਂ ਕਦੇ ਨਹੀਂ ਕੋਈ। ਆ ਸਾਡੀਆਂ ਗਲੀਆਂ ਵੇਖ ਲਓ, ਆ ਨਾਲੀਆਂ ਵੇਖ ਲਓ, ਸਾਡੇ ਪਿੰਡ ਦਾ ਕੋਈ ਹੱਲ ਨਹੀਂ ਹੈਗਾ।
ਅੱਛਾ, ਠੀਕ ਹੈ।
ਹਾਂਜੀ, ਨਿਕਾਸ ਹੀ ਹੈ ਨਹੀਂ ਕਿਸੇ ਬੰਨੇ ਵੀ।
ਹੂੰ
ਬਸ ਐਂ ਕਹਿ ਦਿੰਦੇ ਤੁਹਾਡੇ ਕਮਰੇ ਆਏ ਆ, ਪੈਸੇ ਆਏ ਆ, ਵੋਟਾਂ ਪਵਾ ਲੈਂਦੇ, ਮੁੜ ਕੇ ਬਸ ਚੁੱਪ ਕਰ ਜਾਂਦੇ, ਵੋਟਾਂ ਲੈ ਕੇ ਫੇਰ ਬਸ ਚੱਕ ਟਾਰੀ।
ਚੱਕ ਟਾਰੀ ਕਿ ਵਧਾਈ ਆ? ਅੱਛਾ ਅੱਛਾ,
ਹਾਂਜੀ, ਸਾਡਾ ਵੀ ਐਂ ਹੀ ਡਿੱਗਿਆ ਪਿਆ।
ਅੱਛਾ, ਪਰ ਜੋ ਸਾਰੇ ਡਿੱਗੇ ਪਏ ਉਹ ਕੋਈ ਹੱਲ ਹੀ ਹੈ ਨਹੀਂ, ਉਹ ਤਾਂ ਉਹ ਦੱਸਣਗੇ ਵੀ ਹੁਣ ਕੀ ਹੱਲ ਆ।
ਹਾਂਜੀ,
ਹਾਂਜੀ।
ਚਲੋ ਠੀਕ ਹੈ ਜੀ, ਉਹ ਆਪਾਂ ਦੇਖਦੇ ਹਾਂ ਕੀ ਕਰਦੇ ਆ। ਆਪਾਂ ਸੋਮਵਾਰ ਵੀ ਆ ਜਾਂਦਾ, ਉਹ ਵੀ ਚੈੱਕ ਕਰ ਲੈਂਦੇ। ਪਰ ਇਹਨਾਂ ਦੇ ਹਾਲਾਤ ਜਿਹੜੇ ਆਹ ਹੈਗੇ ਨੇ, ਇਹ ਅਸਲ ਵਿੱਚ ਸਰਕਾਰਾਂ ਦੇ ਕੰਮ ਆ, ਇਹ ਕੋਈ ਆਮ ਲੋਕਾਂ ਦੇ ਕੰਮ ਨਹੀਂ ਹੈਗੇ ਕਿ ਕਿ ਇੱਥੇ ਕਮਰਾ ਆਪਾਂ ਕਹਿ ਦਈਏ ਕਿਸੇ ਨੂੰ, ਕਹਿ ਦਈਏ ਚੱਲ ਤੁਸੀਂ ਕੋਈ ਭੇਜ ਦਿਓ ਖਰਚਾ ਪਾਣੀ ਤੇ ਪਾ ਦੇ। ਪਰ ਜਿਹੜਾ ਕੰਮ ਸਰਕਾਰਾਂ ਨੇ ਕਰਨਾ ਹੈ, ਉੱਥੇ ਲੋਕ ਕਿਵੇਂ ਕਰ ਸਕਦੇ ਆ? ਪਰ ਸਰਕਾਰਾਂ ਦੇ ਆ ਹੁਣ ਇੱਥੇ ਤੰਬੂਆਂ ਦੇ ਵਿੱਚ ਜਿਹੜੇ ਆ ਇਦਾਂ ਕੀਤੇ ਪਏ ਆ, ਪੰਨੇ ਦੇ ਥੱਲੇ ਬੈਠੇ ਆ, ਜੋ ਝੱਖੜ ਆ ਗਿਆ ਇਹਦਾ ਕੋਈ ਪਤਾ ਨਹੀਂ ਕਦੋਂ ਉੱਡ ਜਾਣਾ, ਛੱਤ ਦੇ ਅੰਦਰ ਜਾਂਦੇ ਆ, ਥੱਲੇ ਆ ਕੇ ਮਰ ਜਾਣਗੇ। ਉਹ ਕਹਿੰਦੇ ਸੋਮਵਾਰ ਆਓ। ਇੱਥੇ ਮਤਲਬ ਕਿਸੇ ਦਾ ਕੋਈ ਵਾਲੀ ਵਾਰਸ ਜਿਹੜਾ ਉਹ ਨਜ਼ਰ ਨਹੀਂ ਆਉਂਦਾਗਾ। ਤੁਸੀਂ ਪੰਚਾਇਤ ਮੈਂਬਰ ਆ ਜਾਓ ਅਗਲੇ ਪਾਸੇ। ਤੇ ਕਹਿੰਦੇ ਕਿ ਕਮਰੇ ਲਿਖਾਏ ਆ, ਪਤਾ ਲੱਗੂਗਾ ਲਿਸਟ 'ਚ, ਪਤਾ ਇਹਨਾਂ ਦਾ ਨਾਂ ਹੈਗਾ ਕਿ ਨਹੀਂ?
ਹਾਂਜੀ ਸਰ, ਹੈਗਾ ਇਹਨਾਂ ਦਾ ਨਾਂ।
ਹਾਂ।
ਤੇ ਐਮਐਲਏ ਨੂੰ ਮਿਲੇ ਸੀਗੇ।
ਅੱਛਾ ਜੀ।
ਉਹ ਕਹਿੰਦੇ ਵੀ ਇਹ ਸੈਂਟਰ ਸਰਕਾਰ ਦਾ, ਕਹਿੰਦੇ ਸਾਡਾ ਕੋਈ ਰੋਲ ਨਹੀਂ। ਅਸੀਂ ਹਾਂ, ਇਹ ਤੇ ਅਸੀਂ ਕਿਹਾ ਸਰ ਵੀ ਇਹਨਾਂ ਦਾ ਵੀ ਲਿਸਟ 'ਚ ਨਾਂ ਹੈਗਾ ਤੇ ਵੀ ਸਾਡੇ ਕਮਰੇ ਆ ਕਿਉਂ ਨਹੀਂ ਰਹੇ, ਪੇਮੈਂਟ ਕਿਉਂ ਨਹੀਂ ਪਾ ਰਹੇਗੇ?
ਹੈਗਾ ਤਾਂ ਸੈਂਟਰ ਦਾ ਆਉਂਦਾ ਜੀ, ਕੋਈ ਸ਼ੱਕ ਨਹੀਂ। ਹੂੰ ਹੂੰ
ਕਹਿੰਦੇ ਵਾਰੀ ਵਾਰੀ ਨਾਲ ਅਸੀਂ ਪਿੰਡਾਂ ਦੀਆਂ ਪਾ ਰਹੇ ਹਾਂ ਕਿ ਇੱਕ ਇੱਕ ਕਮਰੇ ਦੀ ਪਾ ਰਹੇ ਹਾਂ ਹਰੇਕ ਪਿੰਡ ਦੀ।
ਹੂੰ
ਤੇ ਅਸੀਂ ਕਿਹਾ ਵੀ ਸਾਡੇ ਇੱਕ ਪਿੰਡ ਦੀ ਅਹ, ਰਾਮਗੜ੍ਹ, ਚੁੰਗਾ, ਬਲਮਗੜ੍ਹ, ਇੱਥੇ ਚਾਰ ਚਾਰ ਪੰਜ ਪੰਜ ਘਰਾਂ ਦੀ ਕਿਹੜੀ ਪੈ ਗਈ ਪੇਮੈਂਟ, ਸਾਡੇ ਪਿੰਡ ਨੂੰ ਕਿਉਂ ਪਿੱਛੇ ਰੱਖਿਆ ਗਿਆ?
ਹੂੰ ਹੂੰ
ਅਸੀਂ ਐਮਐਲਏ ਨੂੰ ਇਹ ਵੀ ਸਵਾਲ ਕੀਤਾ ਵੀ ਸਾਡੇ ਪਿੰਡ ਨੂੰ ਕਿਉਂ ਪਿੱਛੇ ਰੱਖਦੇ ਹੋ ਤੁਸੀਂ, ਵੀ ਸ- ਅਹ ਦੂਜਿਆਂ ਦੀਆਂ ਪੇਮੈਂਟਾਂ ਪਈਆਂ, ਸਾਡੇ ਕਿਉਂ ਨਹੀਂ ਪੈ ਰਹੀਆਂ?
ਹੂੰ
ਸਾਡੇ ਹੁਣ ਬਾਰਾਂ ਕਮਰੇ ਆ ਜੀ, ਬਾਰਾਂ ਦੇ ਬਾਰਾਂ ਸਾਡੇ ਪਾਸ ਹੋਏ ਵੇ ਆ, ਬਾ ਪੇਮੈਂਟ ਇੱਕ ਦੀ ਪਈ, ਬਾਕੀ ਹੋਰ ਕਿਸੇ ਦੀ ਨਹੀਂ ਪਈ।
ਹੂੰ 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 ਅੱਛਾ,
ਸਾਡਾ ਇਹੀ ਸਵਾਲ ਆ ਬਸ ਸਰਕਾਰ ਨੂੰ।
ਨਹੀਂ ਆਹ ਚੀਜ਼ਾਂ ਦਿਖਾਈਆਂ ਨਹੀਂ, ਤਸਵੀਰ ਸ਼ੀਸ਼ਾ ਨਹੀਂ ਵਿਖਾਇਆ ਕਿ ਭਾਈ ਉਹ ਥੱਲੇ ਆ ਕੇ ਮਰ ਸਕਦੇ ਆ, ਛੱਤ ਦੇ ਆਹ ਹਾਲ ਨੇ?
ਅਸੀਂ ਆ ਪੰਚਾਇਤ ਮੈਂ ਆਉਂਦੇ ਹੋਏ ਸੈਕਟਰੀ, ਉਹਨਾਂ ਨੂੰ ਫੋਟੋਆਂ ਵੀ ਪਾਈਆਂ, ਸਾਰੀਆਂ ਖਿੱਚ ਕੇ ਪਾਈਆਂ। ਉਧਰ ਮੁੰਡੇ ਆਪਣੇ ਅਹ, ਸ਼ਮਿੰਦਰ ਆਈ ਹੁਣ ਨਰੇਗਾ ਦਾ, ਉਹਨਾਂ ਨੂੰ ਵੀ ਫੋਟੋਆਂ ਪਾਈਆਂ ਅਸੀਂ।
ਕਿਹੜਾ ਸੈਕਟਰੀ ਆ? ਅੱਛਾ, ਹਾਂ,
ਅਸੀਂ ਕਿਹਾ ਵੀ ਇਸ ਤਰ੍ਹਾਂ ਕਰਕੇ ਸਾਡੇ ਕਮਰੇ ਡਿੱਗਣ ਵਾਲੇ ਆ।
ਉਹਨਾਂ ਨੂੰ ਮੈਂ ਹੁਣ ਫੋਨ ਲਾਇਆ ਤੇ ਉਹ ਕਹਿੰਦੇ ਕਿ ਸੋਮਵਾਰ ਲਿਸਟ ਵੇਖਾਂਗੇ, ਆ ਜਾਓ ਚੈੱਕ ਕਰ ਲਾਂਗੇ।
ਲਿਸਟ ਉਹਨਾਂ ਨੂੰ ਪਤਾ ਜੀ ਬਾਰਾਂ ਕਮਰਿਆਂ ਦੀ ਹੈਗੀ ਆ।
ਅੱਛਾ, ਤੁਸੀਂ ਕਹਿੰਦੇ ਉਹਨੂੰ ਪਤਾ, ਉਹ ਕਹਿੰਦਾ ਕਿ ਉਹ ਕਹਿੰਦਾ ਮੈਂ ਨਾਂ ਚੈੱਕ ਕਰ ਲੂੰਗਾ।
ਹਾਂ
ਆਹ ਹੀ ਆ ਜੀਆਰਐਸ ਜਿਹੜਾ ਸ਼ਮਿੰਦਰ
ਹਾਂ ਹਾਂ, ਇਹੀ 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 ਆ ਜੀ ਸ਼ਮਿੰਦਰ।
ਹੈ। ਅੱਛਾ,
ਉਹਨੂੰ ਪਤਾ ਬਾਰਾਂ ਬਾਰਾਂ ਦੀ ਹੈਗੀ, ਬਾਰਾਂ ਕਮਰੇ ਸਾਡੇ ਐਸੀ ਕੋਟੇ ਦੇ।
ਉਹਦੇ ਚ ਇਹ ਪਰਿਵਾਰ ਦਾ ਕਮਰਾ ਹੈ।
ਹਾਂ, ਇਹ ਪਰਿਵਾਰ ਦਾ ਵਿਆਹ ਹੈ ਆ, ਮਾਤਾ ਦੇ ਨਾਂ ਤੇ ਕਮਰਾ ਜੀ।
ਅੱਛਾ, ਤੁਸੀਂ ਮਿਲੇ ਹੋ?
ਹਾਂ, ਮਿਲੇ ਆ ਜੀ ਅਸੀਂ।
ਅੱਛਾ,
ਜਿਹੜੇ ਪੇਮੈਂਟਾਂ ਪਾਉਂਦਾ ਮੁੰਡਾ ਅਕਾਲਗੜ੍ਹ ਦਾ ਇੱਥੋਂ, ਉਹ ਲੱਗਿਆ ਵੇ, ਉਹਦੇ ਨਾਲ ਵੀ ਗੱਲ ਕੀਤੀ ਮੈਂ, ਮਾਤਾ ਦੇ ਕੋਲ ਹੀ ਗੱਲ ਕੀਤੀ ਵੀ ਸਰ ਵੀ ਸਾਡੀ ਪੇਮੈਂਟ ਕਿਉਂ ਨਹੀਂ ਪੈਂਦੀ ਮਾਤਾ ਦੀ ਕਮਰੇ ਦੀ?
ਹਾਂ ਹਾਂ,
ਕਹਿੰਦੇ ਜੀ ਅਜੇ ਤਾਂ ਚੋਣ ਜਾਬਤਾ ਲੱਗਿਆ ਵਿਆ ਹੁਣ।
ਹੁਣ ਤਾਂ ਚੋਣ ਜਾਬਤਾ ਫਿਰ ਗਾਂਹ ਲੱਗ ਜੂਗਾ ਤੇ ਚੱਲਦਾ ਹੀ ਰਹਿਣਾ ਕੰਮ।
ਹਾਂ, ਵੀ ਉਹ ਕਹਿੰਦੇ ਚੋਣ ਜਾਬਤਾ, ਮੈਂ ਕਿਹਾ ਚੋਣ ਜਾਬਤਾ ਹੁਣ ਹਟਿਆ ਤੇ ਫੇਰ ਲੱਗ ਗਿਆ।
ਹੁਣ ਜਾ ਕੇ ਤਾਂ ਆਉਂਦੇ ਹੀ ਰਹਿਣੇ ਆ।
ਤੇ ਹਾਂ, ਜਿਮਣੀ ਚੋਣਾਂ ਦਾ ਕਹਿੰਦੇ ਲੱਗ ਗਿਆ, ਤੇ ਵੀ ਕਹਿੰਦੇ ਵੀ ਪੇਮੈਂਟ ਉਹ ਤੋਂ ਬਾਅਦ ਪਊਗੀ।
ਹਾਂ, ਫਿਰ ਜਿਮਨੀ ਚੋਣਾਂ ਦਾ ਆਜੂ, ਫਿਰ ਕੋਈ ਐਮਐਲ ਸਰਪੰਚੀ ਦਾ ਆਜੂਗਾ, ਗਾਂਹ ਤਾਂ ਚੱਲਦਾ ਹੀ ਰਹਿਣਾ ਫਿਰ।
ਉਦੋਂ।
ਸਾਨੂੰ ਤਾਂ ਆਹ ਕਹਿ ਕੇ ਟਾਲ ਦਿੰਦੇ ਆ ਜੀ। ਹੋਰ ਦੱਸੋ ਅਸੀਂ ਕੀ ਕਰੀਏ?
ਮੇਨ ਮੁੱਦਾ ਤੇ ਇਹ ਆ ਜੀ, ਇਹ ਦੋ ਪਿੰਡਾਂ ਨੇ ਜਿਹੜੇ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੈਗੀ ਖਾਸ।
ਸਾਡੇ ਪਿੰਡ ਦੀ ਤਾਂ ਖਾਸ ਕਰਕੇ ਸੁਣਵਾਈ ਨਹੀਂ ਕਰ ਰਹੇ ਜੀ ਕੋਈ ਸਰਕਾਰ ਵੀ।
ਹਾਂ,
ਹੂੰ ਹੂੰ
ਆਹ ਨਿੱਕੇ ਨਿੱਕੇ ਬੱਚੇ ਸਾਡੇ।
ਬਸ ਇੱਥੇ ਨਾ ਆਹ ਗਲੀਆਂ ਨਾਲੀਆਂ ਵੇਖ ਲਓ, ਇਹ ਵੀ ਕੋਈ ਹਾਲ ਨਹੀਂ।
ਅਸੀਂ ਤਾਂ ਬਹੁਤ ਤਰਲੇ ਕੱਢੇ, ਉਦੋਂ ਐਮਐਲਏ ਨੂੰ ਵੀ ਕਿਹਾ ਤੇ ਉਹ ਉਹਨੇ ਇਹੀ ਸਾਨੂੰ ਟਾਲਤਾ, ਕਹਿੰਦੇ ਵੀ ਇਹਦਾ ਸੈਂਟਰ ਸਰਕਾਰ ਦਾ, ਸਾਡਾ ਤਾਂ ਕੋਈ ਰੋਲ ਹੀ ਨਹੀਂ ਹੈਗਾ ਗਾ।
ਹੂੰ ਪਰ ਜਿਹੜਾ ਨਰੇਗਾ ਦਾ ਸੈਕਟਰੀ ਉਹਦਾ ਤਾਂ ਰੋਲ ਹੈ ਨਾ ਇਹਦੇ ਚ, ਉਹ ਤਾਂ ਕਰਵਾ ਸਕਦਾ ਕਿ ਆਹ ਪਰਿਵਾਰ ਦੇ ਹਾਲਾਤ ਨੇ, ਇਹਨੂੰ ਏਦਾਂ ਜਿਹੜਾ ਇਹਨਾਂ ਦੀ ਇੱਕ ਪਹਿਲ ਦੇ ਆਧਾਰ ਤੇ ਕਰੀਏ, ਕੋਈ ਹੁੰਦੀ ਆ ਪੁੱਛ ਪੜਤਾਲ ਜਿਵੇਂ ਕਰ ਸਕਦੇ ਆ ਉਹ।
ਅਸੀਂ ਕਿਹਾ ਸਰ ਵੀ ਤੁਸੀਂ ਕਹਿ ਤਾਂ ਹਾਂ, ਉਹਨਾਂ ਦਾ ਵੀ। ਸਰ, ਇੱਕ ਕਮਰਾ ਆਇਆ ਸੀ, ਉਹਦੀਆਂ ਵੀ ਅਸੀਂ ਪਤਾ ਨਹੀਂ ਕਿਵੇਂ ਮਿੰਨਤਾਂ ਕਰ ਕਰਕੇ, ਫੋਟੋਆਂ ਖਿਚਾ ਖਿਚਾ ਕੇ ਫੇਰ ਅਸੀਂ ਪਵਾਇਆ ਕਿਤੇ ਜਾ ਕੇ ਪੂਰਾ
ਉਹ ਵੀ ਐਂ
ਜਿਹੜਾ ਪਿਛਲੇ ਪਾਸੇ ਪਿਆ ਪਹਿਲਾਂ।
ਆ ਪਿਛਲੇ ਪਾਸੇ ਪਾਇਆ ਨਾਲ ਦਾ ਘਰ ਜਿਹੜਾ, ਉਹ ਵੀ ਬੜੇ ਜੁੱਧਾਂ, ਹਾਂ, ਬੜੇ ਯੁੱਧ ਨਾਲ ਪਵਾਇਆ ਸੀ ਉਹ ਕਮਰਾ ਵੀ।
ਹਾਂ, ਠੇਕੇ ਤੋਂ ਪਿਆ। ਅੱਛਾ।
ਹਾਂ, ਵੀ ਮਿੰਨਤਾਂ ਕਰ ਕਰ ਵੀ ਸਰ ਵੀ ਆਓ ਤੁਸੀਂ, ਸਾਡੀ ਪੇਮੈਂਟ ਰੁਕ ਗਈ, ਉਹਦੀ ਛੱਤ ਰੁਕ ਗਈ। ਪੰਦਰਾਂ ਦਿਨਾਂ ਬਾਅਦ ਛੱਤ ਪਈ ਜੀ ਰੁਕ ਕੇ, ਤੇ ਪੇਮੈਂਟ ਹੀ ਨਹੀਂ ਪਾਈ ਉਹਨਾਂ ਨੇ।
ਅੱਛਾ। ਹਾਂ।
ਫੇਰ ਮਸਾਂ ਫੇਰ ਫੋਟੋਆਂ ਖਿਚਾ ਕੇ ਅ, ਸਾਡੇ ਪੰਚਾਇਤ ਮੈਂਬਰ ਸੀ ਜਿੰਨੇ ਵੀ, ਜਿਵੇਂ ਇਹ ਸੀ, ਅਸੀਂ ਇਤਨੇ ਚਾਰੇ ਜਾ ਕੇ ਫੇਰ ਅਸੀਂ ਜਾ ਕੇ ਕਿਹਾ, ਫੇਰ ਪਾਈ ਪੇਮੈਂਟ ਉਹਨਾਂ ਨੇ, ਨਹੀਂ ਤਾਂ ਪੇਮੈਂਟ ਹੀ ਨਹੀਂ ਪਾਉਂਦੇਗੇ।
ਹੂੰ
ਆ ਦੋਵੇਂ ਮੌਜੂਦਾ ਹੀ ਆ ਮੈਂਬਰ।
ਅੱਛਾ, ਚਲੋ ਕੋਈ ਨਹੀਂ, ਉਹ ਤਾਂ ਇਹਦਾ ਹੁਣ ਉਹਦਾ ਪੰਚਾਇਤਾਂ ਭੰਗ ਨੇ, ਪਰ ਫਿਰ ਵੀ ਇਹਦਾ ਹੱਲ ਤਾਂ ਕਰਾਉਣਾ ਚਾਹੀਦਾ ਯਾਰ ਬੀਬੀ ਦਾ।
ਉਹ ਤਾਂ ਅਸੀਂ ਤਾਂ ਅਸੀਂ ਤਾਂ ਤਿਆਰ ਆਂ ਇਸ ਨਾਲ ਜਿੱਥੇ ਗਈ ਕਿ ਵੀ ਤੇ ਜਾਣ ਨੂੰ ਵੀ ਤਿਆਰ, ਦਫ਼ਤਰਾਂ 'ਚ ਵੀ ਠੀਕ ਹੈ, ਧੱਕੇ ਖਾਣ ਨੂੰ ਵੀ ਤਿਆਰ ਆ, ਕੋਈ ਕਾਗਜ਼ੀ ਕਾਰਵਾਈ ਨਹੀਂ ਇੰਨੀ ਜੇ ਕੋਈ ਰਹਿੰਦਾ ਤਾਂ ਅਸੀਂ ਜ- ਜਾਣ ਨੂੰ ਤਿਆਰ ਆ, ਪਰ ਜਦੋਂ ਕੋਈ ਸੁਣਵਾਈ ਨਹੀਂ ਕਰ ਰਹੇ ਸਾਡੀ ਅੱਗੋਂ, ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ।
ਹੂੰ ਹੂੰ ਅੱਛਾ।
ਸਾਡੇ ਪਿੰਡ ਨੂੰ ਪਤਾ ਨੀ ਕੀ ਚੱਕਰ, ਸਾਨੂੰ ਪਿੱਛੇ ਹੀ ਰੱਖਦੇ।
ਰੌਲਾ ਤਾਂ ਮੇਨ ਮੁੱਦਾ ਅੱਗੋਂ
ਸਾਡੇ ਪਿੰਡ ਐਸਸੀ ਕੋਟੇ ਦੇ ਅੱਜ ਤੱਕ ਸਾਡੇ ਕੋਈ ਕਮਰਾ ਨਹੀਂ ਪਿਆ। ਪਹਿਲਾ ਕਮਰਾ ਉਹ ਵੀ ਪਾਇਆ, ਬੜੇ ਯੁੱਧਾਂ ਨਾਲ ਪਵਾਇਆ ਅਸੀਂ ਸਾਰਿਆਂ ਨੇ ਰਲ ਮਿਲ ਕੇ। ਹੁਣ ਮਾਤਾ ਦੇ ਤਿੰਨੇ ਕਮਰੇ ਆ, ਵੇਖ ਲਓ ਕੀ ਹਾਲਾਤ ਆ, ਡਿੱਗਣ ਵਾਲੇ ਹੋਏ ਪਏ ਕਮਰੇ ਸਾਰੇ।
ਡਿੱਗੇ ਪਏ।
ਹਾਂ,
ਉਹਦੀ ਛੱਤ ਕਿਵੇਂ ਆ?
ਉਹਦੀ ਵੀ ਇਹੀ ਹਾਲ ਆ ਜੀ।
ਅੱਛਾ ਜੀ, ਇੱਕ ਮਿੰਟ ਦੇਖ ਹੀ ਲਈਏ ਆਪਾਂ, ਕਿਤੇ ਇਹ ਨਾ ਹੋਵੇ ਬਾਅਦ ਚ ਅਗਲਾ ਕਵੇ ਇਹ ਤਾਂ ਉਹ ਥੱਲੇ ਉਹ ਲਾ ਕੇ ਠੱਲੇ ਹੋਏ ਆ ਗਾਡਰ, ਬੱਤੇ ਬੁੱਤੇ ਲਾ ਕੇ ਠੱਲਿਆ ਪਿਆ ਤਾਂ। ਅੱਛਾ, ਇਹ ਵੀ ਉਵੇਂ ਦਾ ਹੀ ਹੈ ਕੰਮ, ਉਤਲੇ ਪਾਸੇ ਸਾਰੇ ਤੇ ਕਾਨਾ ਹੀ ਆ।
ਕਾਨੇ ਸਾਰੇ ਇਹੀ ਹਾਲ ਆ ਜੀ ਸਾਡੇ ਤਾਂ। ਬਾ ਵੇਖ ਲਓ ਸਾਰੇ ਕਾਨਿਆਂ ਚ ਤਾਂ ਉਧਰਲੀ ਕੰਧ ਡਿੱਗ ਪਈ ਮਗਰਲੀ ਮੀਂਹ ਪਏ ਤੋਂ।
ਹਾਂ
ਹੁਣ ਕੋਈ ਚੰਗਾ ਮੀਂਹ ਆ ਜਾਵੇ ਤੇ ਇਹਨਾਂ ਦੇ ਕੀ ਹਾਲਾਤ ਹੋਣਗੇ?
ਹਾਂ, ਪਿੱਛੇ ਰਹਿ ਕਾਕੇ, ਪਿੱਛੇ ਰਹਿ, ਪਿੱਛੇ ਰਹਿ ਪੁੱਤ, ਇੱਥੇ ਨਹੀਂ, ਅੰਦਰ ਨਹੀਂ ਜਾਣਾ ਤੂੰ, ਤੂੰ ਅੰਦਰ ਵੜਨਾ ਨਹੀਂਗਾ, ਕੋਈ ਪਤਾ ਨਹੀਂ ਹੁੰਦਾ ਛੱਤ ਕਦੋਂ ਡਿੱਗ ਪਈ।
ਇਹਨਾਂ ਦੇ ਦ- ਦੱਸੋ ਕੀ ਹਾਲਾਤ ਆ ਜੀ? ਜੇ ਹੁਣ ਚੰਗਾ ਇੱਕ ਮੀਂਹ ਹੋਰ ਆ ਜੇ ਤੇ ਇਹਨਾਂ ਦੇ ਪਰਿਵਾਰ ਨੂੰ ਖਤਰਾ ਹੀ ਆ ਜੀ, ਕੀ ਥੱਲੇ ਪੈਣਗੇ?
ਹੂੰ
ਹੁਣ ਆਹ ਤਰਪਾਲ ਪਾ ਕੇ ਦਿੱਤੀ ਆ ਜੀ ਅਸੀਂ।
ਇਹ ਇਹ ਤਰਪਾਲ ਵੀ ਗਰੀਬੀ ਦਾ ਹਾਮੀ ਭਰਦੀ ਹੈ ਤੇ ਉਹ ਖਾਲੀ ਪਿਆ ਭੜੋਲਾ ਵੀ ਇਹ ਗੱਲ ਦੱਸਦਾ ਵੀ ਇਹ ਪਰਿਵਾਰ ਗਰੀਬ ਆ, ਤੇ ਕਮਰੇ ਦੀਆਂ ਛੱਤਾਂ ਵੀ ਦੱਸਦੀਆਂ, ਜੇ ਪੈਸੇ ਹੋਣ ਤੇ ਦਰ ਦਰ ਭਟਕਣ ਦੀ ਲੋੜ ਨਹੀਂਗੀ। ਆ ਕੰਧਾਂ ਵੀ ਦੱਸਦੀਆਂ ਵੀ ਘਰ ਦੇ ਵਿੱਚ ਗਰੀਬੀ ਹੈਗੀ ਆ। ਘਰ ਦਾ ਗੇਟ ਡਿੱਗਿਆ ਹੋਇਆ ਵੀ ਇਹ ਗੱਲ ਦੱਸਦਾ ਕਿ ਘਰ ਦੇ ਵਿੱਚ ਗਰੀਬੀ ਹੈਗੀ ਆ, ਪਰ ਸਰਕਾਰਾਂ ਨੂੰ ਖਰੇ ਕਿਉਂ ਨਹੀਂ ਦਿਸਦੀ ਗੀ? ਕੋਈ ਤਾਂ ਪਤਾ ਨਹੀਂ ਕਿਹੜੇ ਭਾਰਤ ਬਣਾਉਣ ਦੀਆਂ ਗੱਲਾਂ ਕਰਦੇ ਨੇ, ਪਤਾ ਨਹੀਂ ਕਿਹੜੇ ਪੰਜਾਬ ਬਣਾਉਣ ਦੀਆਂ ਗੱਲਾਂ ਕਰਦੇ, ਜੇ ਇਹਨਾਂ ਲੋਕਾਂ ਨੂੰ ਨਾ ਸਾਂਭਿਆ ਜਿਨ੍ਹਾਂ ਦੀਆਂ ਤੁਸੀਂ ਵੋਟਾਂ ਦੇ ਉੱਤੇ ਛਾਲਾਂ ਮਾਰਦੇ ਹੋ, ਜੋ ਪਤਾ ਨਹੀਂ ਇਹਨਾਂ ਨੇ ਤੁਹਾਡੀ ਕਦੋਂ ਛਾਲ ਮਰਵਾ ਦੇਣੀ ਆ। ਪਰ ਜੇ ਇਹਨਾਂ ਨੂੰ ਨਾ ਸਾਂਭਿਆ ਤਾਂ ਹਾਲਾਤ ਤੁਹਾਡੇ ਵੀ ਔਖੇ ਹੋਣਗੇ। ਤੁਸੀਂ ਮਹਿਲਾਂ ਦੇ ਵਿੱਚ ਸੌਂ ਕੇ ਬਹੁਤ ਵਧੀਆ ਨੀਂਦ ਬਸਰ ਕਰ ਲੈਂਦੇ ਹੋ, ਪਰ ਇਹਨਾਂ ਦਾ ਕੁੱਲੀਆਂ ਦੇ ਵਿੱਚ ਸੌਂ ਕੇ ਜਿਹੜੀ ਨੀਂਦ ਆ ਕੇ ਤੁਹਾਨੂੰ ਬਾਸੀਸਾਂ ਦਿੰਦੇ ਆ ਨਾ, ਉਹ ਬਾਸੀਸਾਂ ਬਹੁਤ ਭੈੜੀਆਂ ਹੁੰਦੀਆਂ, ਉਹ ਰਾਜ ਭਾਗ ਦੀ ਗੱਦੀ ਤੋਂ ਬੜੀ ਛੇਤੀ ਲਾਹ ਕੇ ਲਾਂਭੇ ਮਾਰਦੀਆਂ। ਇਸ ਕਰਕੇ ਇਹਨਾਂ ਗਰੀਬਾਂ ਵੱਲ ਜਿਹੜਾ ਉਹ ਧਿਆਨ ਜ਼ਰੂਰ ਦੇਣਾ ਚਾਹੀਦਾ।